ਸਤਿ ਸ਼੍ਰੀ ਅਕਾਲ, ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਪੰਜਾਬ ਅਤੇ ਪੰਜਾਬ ਦੇ ਵਿੱਚ ਹੋਣ ਜਾ ਰਹੀਆਂ ਚੋਣਾਂ ਦੋਵੇਂ ਚਰਚਾਵਾਂ ਦੇ ਵਿੱਚ ਨੇ, ਕਿਉਂਕਿ ਤਰਨਤਾਰਨ ਦੇ ਵਿੱਚ ਜਿਮਨੀ ਚੋਣ ਹੈ ਤੇ ਇਸ ਜਿਮਨੀ ਚੋਣ ਨੇ ਪੰਜਾਬ ਦੇ ਸਮੁੱਚੇ ਸਿਆਸੀ ਮਾਹੌਲ ਨੂੰ ਭਖਾ ਦਿੱਤਾ ਹੈ। ਦੂਜੇ ਪਾਸੇ kuldeep singh gadgaj ਹੋਣਾਂ ਦੀ ਮੁੜ ਤਾਜਪੋਸ਼ੀ ਹੋਈ ਹੈ, ਭਾਵ ਕਿ ਮੁੜ ਦਸਤਾਰਬੰਦੀ ਕੀਤੀ ਗਈ ਹੈ, ਮੁੜ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਅਕਾਲ ਤਖਤ ਸਾਹਿਬ ਤੇ ਕਿ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਵਜੋਂ। ਇਸ ਦੇ ਉੱਤੇ ਗੱਲਬਾਤ ਕਰਾਂਗੇ, ਸਾਡੇ ਨਾਲ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ ਮੌਜੂਦ ਨੇ। ਡੱਲਾ ਸਾਹਿਬ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਗਗਨਦੀਪ singh, ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਸਭ ਤੋਂ ਪਹਿਲਾਂ ਪੰਜਾਬ ਦੇ ਸਿਆਸੀ ਮਾਹੌਲ ਦੇ ਵੱਲ ਰੁਖ ਕਰਾਂਗੇ, ਕਿਉਂਕਿ ਜਿਸ ਤਰੀਕੇ ਦੇ ਨਾਲ ਵੇਖਿਆ ਜਾ ਰਿਹਾ ਸੀ ਸਿਆਸੀ ਮਾਹੌਲ ਨੂੰ ਪੰਜਾਬ ਦੇ ਵਿੱਚ, ਕਿਉਂਕਿ ਜਿਹੜੀ ਤਰਨਤਾਰਨ ਦੀ ਜਿਮਨੀ ਚੋਣ ਹੈ, ਇਹਨੂੰ ਕਿਹਾ ਜਾ ਰਿਹਾ ਕਿ ਬਿਲਕੁਲ ਫਾਈਨਲ, ਸੈਮੀਫਾਈਨਲ ਹੋਏਗਾ 2027 ਦੀਆਂ ਚੋਣਾਂ ਦੇ ਵਿੱਚੋਂ। ਪਰ ਤੁਸੀਂ ਕਿੱਦਾਂ ਵੇਖਿਆ ਰਹੇ ਹੋ? ਕਿਉਂਕਿ ਤਿਕੋਣਾ ਮੁਕਾਬਲਾ ਜਿਹੜਾ ਦੱਸਿਆ ਜਾ ਰਿਹਾ, ਇੱਕ ਪਾਸੇ panthak ਲਹਿਰ ਹੈ, panthak ਸਾਂਝੇ ਤੌਰ ਦੇ ਉੱਤੇ ਆਜ਼ਾਦ ਉਮੀਦਵਾਰ ਹੈ ਸੰਦੀਪ singh ਸਨੀ ਦਾ ਭਰਾ, ਦੂਜੇ ਪਾਸੇ ਬੀਜੇਪੀ ਤੋਂ ਕੈਂਡੀਡੇਟ, ਕਾਂਗਰਸ ਦਾ ਕੈਂਡੀਡੇਟ ਤੇ ਉਸ ਤੋਂ ਬਾਅਦ akali dal ਦਾ ਤੇ ਬਾਕੀ ਧਿਰਾਂ ਦੇ ਕੈਂਡੀਡੇਟ ਨੇ ਉੱਥੇ। ਕੀ ਵੇਖ ਰਹੇ ਹੋ, ਮਾਹੌਲ ਕੀ ਹੈ ਸਾਰੇ ਤੌਰ ਦੇ ਉੱਤੇ ਤਰਨਤਾਰਨ ਜਿਮਨੀ ਚੋਣ ਦਾ?
ਦੇਖੋ, ਤਰਨਤਾਰਨ ਦੀ ਜਿਹੜੀ ਜ਼ਿਮਨੀ ਚੋਣ ਹੈ ਉਹ ਸੱਚਮੁੱਚ ਪੋਲੀਟੀਕਲ ਤੌਰ ਦੇ ਉੱਤੇ ਸਾਰੀਆਂ ਧਿਰਾਂ ਦੇ ਵਕਾਰ ਦਾ ਸਵਾਲ ਬਣ ਗਈ ਹੈ। ਜੇ ਬੀਜੇਪੀ ਨੂੰ ਛੱਡ ਦਈਏ, ਬੀਜੇਪੀ ਦੀ ਕੋਸ਼ਿਸ਼ ਇਹ ਰਹਿਣੀ ਹੈ ਕਿ ਅਸੀਂ ਵੱਧ ਤੋਂ ਵੱਧ ਵੋਟਾਂ ਹਾਸਲ ਕਰੀਏ ਔਰ ਅਸੀਂ ਇਹ ਦਿਖਾ ਦਈਏ ਸਾਰੀਆਂ ਪਾਰਟੀਆਂ ਨੂੰ ਕਿ ਜਿਹੜੇ panthak ਹਲਕੇ ਨੇ ਉੱਥੇ ਵੀ ਬੀਜੇਪੀ ਦਾ ਵੋਟ ਬੈਂਕ ਹੈ। ਬੀਜੇਪੀ ਦਾ ਜਿਹੜੇ ਕੈਂਡੀਡੇਟ ਨੇ ਉਹ ਸੰਧੂ ਸਾਹਿਬ, ਹਰਜੀਤ ਸੰਧੂ, ਜਿੱਥੇ ਤੱਕ ਮੈਨੂੰ ਯਾਦ ਹੈ, ਉਹ ਬੜੇ ਸਰਗਰਮ ਨੇ। ਸੋ ਬੀਜੇਪੀ ਦੀ ਵੀ ਕੋਸ਼ਿਸ਼ ਹੈ, ਕੋਸ਼ਿਸ਼ ਤਾਂ ਸਾਰੇ ਜਿੱਤਣ ਲਈ ਕਰਦੇ ਆ, ਪਰ ਬੀਜੇਪੀ panthak ਹਲਕੇ 'ਚ ਕਿੰਨੀਆਂ ਕੁ ਵੋਟਾਂ ਹਾਸਲ ਕਰਦੀ ਹੈ, ਇਹ ਬੀਜੇਪੀ ਦੇ ਲਈ ਵਕਾਰ ਦਾ ਸਵਾਲ ਤਾਂ ਹੈ। ਬੀਜੇਪੀ ਦੂਸਰੀਆਂ ਧਿਰਾਂ ਨੂੰ ਵੀ ਦੱਸਣਾ ਚਾਹੂਗੀ ਕਿ ਅਸੀਂ ਇੱਥੇ ਖੜ੍ਹੇ ਹਾਂ ਔਰ ਬੀਜੇਪੀ ਦਾ ਸੈਲਫ ਟੈਸਟ ਹੈ। ਪਰ ਜਿਹੜਾ ਆਮ ਆਦਮੀ ਪਾਰਟੀ ਦਾ ਇਸ ਵਕਤ ਪੰਜਾਬ 'ਚ ਮਾਹੌਲ ਹੈ ਜਾਂ ਆਮ ਆਦਮੀ ਪਾਰਟੀ ਦੀ ਸਥਿਤੀ panthak ਹਲਕਿਆਂ ਦੇ ਵਿੱਚ ਕੀ ਹੈ, ਪੰਜਾਬ ਦੇ ਬਹੁਤ ਸਾਰੇ ਹਲਕੇ ਨੇ ਜਿਹੜੇ ਉਹ ਸਿੱਧੇ ਸਿੱਧੇ ਉਹਨਾਂ ਨੂੰ panthak ਹਲਕੇ ਅਸੀਂ ਕਹਿੰਦੇ ਹਾਂ। panthak ਹਲਕ ਪੂਰੇ ਹਰ ਵਿਅਕਤੀ ਪੰਜਾਬ ਦੇ ਵਿੱਚ ਪੰਥ ਨਾਲ ਜੁੜਿਆ, ਆਪਣੇ ਆਪਣੇ ਧਰਮ ਨਾਲ ਜੁੜਿਆ। ਪਰ ਜਿੱਥੇ ਅਸੀਂ ਸਿੱਖਾਂ ਦੀ ਗੱਲ ਕਰਦੇ ਹਾਂ ਤੇ ਤਰਨ ਤਾਰਨ ਹੋ ਗਿਆ ਜਾਂ ਮਾਝਾ ਹੋ ਗਿਆ, ਦੁਆਬਾ ਜਾਂ ਮਾਲਵੇ ਦੇ ਕਈ ਹਿੱਸੇ, ਅਸੀਂ panthak ਹਲਕਿਆਂ ਦੇ ਤੌਰ ਤੇ ਇੱਕ ਗੱਲ ਕਰ ਦਿੰਦੇ ਹਾਂ। ਇੱਕ ਤਾਂ ਜਿੱਥੇ ਸਿੱਖ ਵਸੋਂ ਬਹੁਤ ਗਿਣਤੀ 'ਚ ਹੈ, ਜਿੱਥੇ ਸਿੱਖ ਵੋਟਰ ਜ਼ਿਆਦਾ ਨੇ ਔਰ ਜਿੱਥੇ ਸਿੱਖ ਮੁੱਦੇ, ਸਿੱਖਾਂ ਨਾਲ ਜੁੜੇ ਮੁੱਦੇ ਜ਼ਿਆਦਾ ਸੁਰਖੀਆਂ 'ਚ ਨੇ। ਹੁਣ ਜਿਹੜਾ ਤਰਨ ਤਾਰਨ ਦਾ ਇਹ ਹਲਕਾ ਹੈ, ਜਿਹੜਾ ਤਾਂ ਇਹਦਾ ਸ਼ਹਿਰੀ ਖੇਤਰ ਹੈ, ਸ਼ਹਿਰੀ ਖੇਤਰ ਦੇ ਵਿੱਚ ਤਾਂ ਤਰਨ ਤਾਰਨ ਦੇ ਵਿੱਚ ਡਿਵੈਲਪਮੈਂਟ ਵਾਲੇ ਮੁੱਦੇ ਭਾਰੀ ਨੇ, ਗਲੀਆਂ, ਨਾਲੀਆਂ, ਪਾਣੀ, ਸੀਵਰੇਜ ਦੀ ਸਮੱਸਿਆ ਜਿਹੜੀ ਤਿੰਨ ਵਾਰ ਹਰਮੀਤ ਸੰਧੂ ਵੀ ਰਹਿ ਗਿਆ ਐਮਐਲਏ, ਉਦੋਂ ਨਹੀਂ ਪੂਰੀਆਂ ਹੋਈਆਂ ਸਮੱਸਿਆਵਾਂ। ਦੋ ਵਾਰ ਹਰਮੀਤ ਸੰਧੂ ਓਪੋਜੀਸ਼ਨ 'ਚ ਰਹਿ ਗਿਆ, ਜਦੋਂ ਦੂਜੇ ਨੰਬਰ ਤੇ ਰਿਹਾ ਹਾਰ ਕੇ ਹਰਮੀਤ ਸੰਧੂ, ਜਿਹੜਾ ਹੁਣ ਆਪ ਦਾ ਉਮੀਦਵਾਰ ਹੈ, ਉਦੋਂ ਨਹੀਂ ਉਹ ਕੁਝ ਕਰ ਸਕੇ। ਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਕਸ਼ਮੀਰ ਸਿੰਘ ਸੋਹਲ 3.5 3.75 ਸਾਲ ਉੱਥੇ ਐਮਐਲਏ ਰਹੇ, ਉਹ ਵੀ ਗਲੀਆਂ, ਨਾਲੀਆਂ, ਪਾਣੀ, ਸੀਵਰੇਜ ਦੀਆਂ ਸਮੱਸਿਆਵਾਂ ਦੂਰ ਨਹੀਂ ਕਰ ਸਕੇ। ਮਤਲਬ ਕਿ ਆਮ ਆਦਮੀ ਪਾਰਟੀ 3.5-4 ਸਾਲਾਂ 'ਚ ਤਰਨ ਤਾਰਨ ਹਲਕੇ ਲਈ ਕੀ ਕਰ ਸਕੀ, ਲੋਕ ਇਹ ਵੀ ਦੇਖਣਗੇ। ਕੱਲਾ ਇਹ ਨਹੀਂ ਜਿਵੇਂ ਇੱਕ ਧਾਰਨਾ ਬਣੀ ਹੋਈ ਹੈ ਕਿ ਜੀ ਲੋਕ ਸਰਕਾਰ ਨੂੰ ਵੋਟ ਪਾ ਦਿੰਦੇ ਨੇ ਵੀ ਸਾਲ ਰਹਿ ਗਿਆ, ਸਰਕਾਰ ਤੋਂ ਕੰਮ ਕਰਾ ਲਾਂਗੇ। ਸਰਕਾਰ ਨੇ ਪਿਛਲੇ 3.5-4 ਸਾਲ ਕੀ ਕੀਤਾ, ਉਹ ਵੀ ਦੇਖਿਆ ਜਾਣਾ ਹੈ। ਪਰ ਟੈਸਟ ਕਿਉਂ ਹੈ bhagwant mann ਦਾ? ਇਹ ਇੱਕ panthak ਹਲਕੇ 'ਚ bhagwant mann ਦਾ ਟੈਸਟ ਹੈ ਕਿ ਆਮ ਆਦਮੀ ਪਾਰਟੀ ਜਿਹੜੀ 2022 ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਗੈਰ ਸਿੱਖਾਂ ਦੇ ਨਾਲ ਨਾਲ ਸਿੱਖਾਂ ਦੀ ਵੋਟ ਵੀ ਹਾਸਲ ਕੀਤੀ ਆਮ ਆਦਮੀ ਪਾਰਟੀ ਨੇ। 42% ਵੋਟ ਬੈਂਕ ਜੇ ਆਮ ਆਦਮੀ ਪਾਰਟੀ ਦਾ ਬਣਿਆ ਤੇ punjab ਦੇ ਵੱਡੀ ਗਿਣਤੀ ਸਿੱਖ ਵੋਟਰਾਂ ਨੇ ਵੀ ਆਮ ਆਦਮੀ ਪਾਰਟੀ ਨੂੰ ਵੋਟ ਪਾਈ। ਹੁਣ ਇਹ ਨਰੋਲ ਸਿੱਖਾਂ ਦੇ ਗੜ੍ਹ ਵਾਲਾ ਹਲਕਾ, ਜਿੱਥੇ ਜ਼ਿਆਦਾਤਰ ਸਿੱਖ ਵੋਟਰ ਨੇ, ਗੈਰ ਸਿੱਖ ਵੋਟਰਾਂ ਨਾਲੋਂ ਸਿੱਖ ਵੋਟਰਾਂ ਦੀ ਗਿਣਤੀ ਜ਼ਿਆਦਾ ਹੈ। ਹੁਣ ਆਮ ਆਦਮੀ ਪਾਰਟੀ ਜਿਹੜੀ ਲਗਾਤਾਰ ਇਹ ਦਾਅਵਾ ਕਰਦੀ ਹੈ ਕਿ ਅਸੀਂ ਧਰਮ ਦੀ ਸਿਆਸਤ ਨਹੀਂ ਕਰਦੇ, ਅਸੀਂ ਡਿਵੈਲਪਮੈਂਟ ਦੀ ਸਿਆਸਤ ਕਰਦੇ ਹਾਂ, ਕੀ ਆਮ ਆਦਮੀ ਪਾਰਟੀ ਦੀ ਡਿਵੈਲਪਮੈਂਟ ਦਾ ਏਜੰਡਾ ਤਰਨ ਤਾਰਨ 'ਚ ਕੰਮ ਕਰੂਗਾ? ਆਮ ਆਦਮੀ ਪਾਰਟੀ ਲਈ ਇਸ ਕਰਕੇ ਵਕਾਰ ਦਾ ਸਵਾਲ ਹੈ ਕਿ ਕੱਲੀ bhagwant mann ਤੇ ਗੱਲ ਛੱਡਤੀ ਆਮ ਆਦਮੀ ਪਾਰਟੀ ਨੇ। ਮੈਂ ਦੇਖ ਰਿਹਾ ਸੀ ਜਿੱਦਣ ਕਾਗਜ਼ ਭਰੇ ਗਗਨਦੀਪ ਜੀ, ਉਸ ਦਿਨ ਮਨੀਸ਼ ਸਿਸੋਦੀਆ ਉਹ ਚੜ੍ਹੇ ਹੋਏ ਸੀ ਗੱਡੀ ਤੇ, bhagwant mann ਸੀ ਇੱਕ ਪਾਸੇ, ਇੱਕ ਪਾਸੇ ਮਨੀਸ਼ ਸਿਸੋਦੀਆ ਸੀ ਔਰ ਹਰਮੀਤ ਸੰਧੂ ਸੀ ਜਿਹੜੇ ਇਹਨਾਂ ਦੇ ਕੈਂਡੀਡੇਟ ਨੇ। ਨਾ ਮੈਨੂੰ ਰਾਘਵ ਚੱਢਾ ਨਜ਼ਰ ਆਏ, ਨਾ ਅਰਵਿੰਦ ਕੇਜਰੀਵਾਲ ਪ੍ਰਚਾਰ 'ਚ ਰੋਡ ਸ਼ੋਅ 'ਚ ਨਜ਼ਰ ਆਏ, ਨਾ ਸੰਦੀਪ ਪਾਠਕ ਸਾਹਿਬ ਨਜ਼ਰ ਆਏ, ਨਾ ਇਹਨਾਂ ਦੇ ਹਰਭਜਨ singh ਹੋ ਗਏ ਜਾਂ ਲਵਲੀ ਯੂਨੀਵਰਸਿਟੀ ਵਾਲੇ ਮਿੱਤਲ ਸਾਹਿਬ ਹੋ ਗਏ ਜਾਂ ਸੰਤ ਸੀਚੇਵਾਲ ਸਾਹਿਬ ਹੋ ਗਏ ਕਿ ਖੁੱਲ੍ਹ ਕੇ ਕਾਗਜ਼ ਭਰਾਉਣ ਚੱਲੇ ਨੇ। ਸੋ ਜਿਹੜੀ ਪਾਰਟੀ ਦੇ ਇੰਨੇ ਰਾਜ ਸਭਾ ਮੈਂਬਰ ਹੋਣ punjab 'ਚ, ਆ ਨਵੇਂ ਜਿਹੜੇ ਇਹਨਾਂ ਨੇ ਬਣਾਏ ਨੇ ਰਜਿੰਦਰ ਗੁਪਤਾ ਜੀ, ਉਹ ਵੀ ਨਹੀਂ ਸੀ ਉੱਦਣ ਮੈਨੂੰ bhagwant mann ਨਾਲ ਗੱਡੀ 'ਚ ਨਜ਼ਰ ਆਏ। ਕਹਿਣ ਦਾ ਮਤਲਬ ਹੈ ਕਿ ਆਮ ਆਦਮੀ ਪਾਰਟੀ ਨੇ ਤਰਨ ਤਾਰਨ ਦੀ ਜ਼ਿਮਨੀ ਸੀਟ ਸਿਰਫ ਔਰ ਸਿਰਫ bhagwant mann ਦੇ ਮੋਢਿਆਂ ਤੇ ਛੱਡਤੀ ਔਰ ਕੱਲਾ bhagwant mann ਟੈਸਟਿੰਗ ਦੌਰ 'ਚ ਹੈ ਤਰਨ ਤਾਰਨ ਦੇ ਵਿੱਚ ਕਿ ਕੀ bhagwant mann ਨੂੰ ਗੈਰ ਸਿੱਖ ਤੇ ਸਿੱਖ ਵੋਟਰ ਬਹੁਮਤ 'ਚ ਵੋਟ ਕਰੂਗਾ। ਇਹ ਟੈਸਟ bhagwant mann ਦਾ ਵੀ ਹੈ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦਾ ਵੀ ਹੈ। ਔਰ ਇਹ ਤਰਨ ਤਾਰਨ ਦੀ ਜ਼ਿਮਨੀ ਚੋਣ ਉਦੋਂ ਹੋ ਰਹੀ ਹੈ ਜਦੋਂ ਹੜ੍ਹ ਝੱਲ ਕੇ ਹਟੇ ਹਾਂ, ਜਦੋਂ ਅਸੀਂ ਲੈਂਡ ਪੂਲਿੰਗ ਦਾ ਲੋਕ ਅੰਦੋਲਨ ਜਿੱਤ ਕੇ ਹਟੇ ਨੇ। ਸੋ ਇਸ ਕਰਕੇ ਮੇਰਾ ਇਹ ਮੰਨਣਾ ਹੈ ਕਿ ਚੋਣ ਨਿਸ਼ਾਨ ਝਾੜੂ ਆਮ ਆਦਮੀ ਪਾਰਟੀ ਦਾ। ਅੱਜ ਮੈਂ ਤਰਨ ਤਾਰਨ ਚ ਆਮ ਆਦਮੀ ਪਾਰਟੀ ਨੂੰ ਪਹਿਲੇ ਨੰਬਰ ਤੇ ਨਹੀਂ ਰੱਖਦਾ। ਪਹਿਲੀ ਤਾਂ ਗੱਲ ਇਹ ਹੈ, ਕਿਉਂਕਿ ਆਮ ਤੌਰ ਤੇ ਧਾਰਨਾ ਹੁੰਦੀ ਹੈ ਵੀ ਜ਼ਿਮਨੀ ਚੋਣਾਂ ਨੇ ਜੀ, ਸੱਤਾਧਾਰੀ ਧਿਰ ਨੂੰ ਲੋਕ ਵੋਟਾਂ ਪਾ ਦਿੰਦੇ ਨੇ, ਪਰ ਉੱਥੇ ਲੋਕਾਂ ਦੇ ਮਸਲੇ ਹੋਰ ਨੇ ਤਰਨ ਤਾਰਨ 'ਚ। ਤਰਨ ਤਾਰਨ ਦੇ ਵਿੱਚ ਸਿਰਫ ਗਲੀਆਂ ਨਾਲੀਆਂ ਦਾ ਮਸਲਾ ਸ਼ਹਿਰਾਂ ਦਾ ਹੋ ਸਕਦਾ ਹੈ। ਜਿਹੜਾ ਸਾਡਾ ਪੇਂਡੂ ਇਲਾਕਾ ਹੈ, ਉੱਥੇ panthak ਮਸਲੇ ਨੇ। ਉੱਥੇ ਉਹ ਮਸਲੇ ਨੇ ਕਿ ਕਿਵੇਂ ਕਾਂਗਰਸ ਦੀਆਂ ਸਰਕਾਰਾਂ ਵੇਲੇ ਤਸ਼ੱਦਦ ਹੁੰਦਾ ਰਿਹਾ ਪਿਛਲੇ ਸਮਿਆਂ ਦੇ ਵਿੱਚ, ਇਨਸਾਫ ਨਹੀਂ ਮਿਲਿਆ ਜਿਹੜੇ ਝੂਠੇ ਮੁਕਾਬਲੇ ਸੀ। ਉੱਥੇ ਅੰਮ੍ਰਿਤਪਾਲ ਸਿੰਘ ਤੇ ਲੋਕਾਂ ਨੇ ਵੋਟਾਂ ਪਾਈਆਂ, ਜਿੱਤਿਆ, ਨਾ bhagwant mann ਦੀ ਸਰਕਾਰ ਨੇ ਨਾ ਦਿੱਲੀ ਵਾਲਿਆਂ ਨੇ NSA ਨਹੀਂ ਹਟਾਇਆ। NSA ਨਾ ਹਟਾਓ, ਉਹਨੂੰ ਪਾਰਲੀਮੈਂਟ 'ਚ ਤਾਂ ਜਾਣ ਦਿਓ। ਜਿਹੜਾ ਚੁਣਿਆ ਹੋਇਆ ਮੈਂਬਰ ਪਾਰਲੀਮੈਂਟ ਹੈ, ਉਹ ਲੋਕਾਂ ਦੀ ਗੱਲ ਤਾਂ ਪਾਰਲੀਮੈਂਟ 'ਚ ਤਾਂ ਕਰ ਲੇ, ਜਾਂ ਤੁਸੀਂ ਉਹਨੂੰ ਜੇਲ੍ਹ 'ਚ ਚੋਣ ਲੜਨ ਦਾ ਹੱਕ ਨਾ ਦਿਓ। ਤੁਸੀਂ ਚੋਣ ਲੜਨ ਦਾ ਹੱਕ ਦਿੱਤਾ, ਲੋਕਾਂ ਨੇ ਵੋਟਾਂ ਪਾ ਕੇ ਚੁਣ ਲਿਆ, ਤੁਸੀਂ ਪਾਰਲੀਮੈਂਟ 'ਚ ਨਹੀਂ ਜਾਣ ਦੇ ਰਹੇ। ਹਾਲਾਂਕਿ ਇਹਦੇ ਉੱਤੇ ਜਿਹੜੇ ਸਿਆਣੇ ਵਕੀਲ ਨੇ ਸਾਡੇ ਮੁਲਕ ਦੇ, ਉਹਨਾਂ ਨੂੰ ਅਦਾਲਤਾਂ 'ਚ ਜਾਣਾ ਚਾਹੀਦਾ, ਸੁਪਰੀਮ ਕੋਰਟਾਂ 'ਚ ਜਾਣਾ ਚਾਹੀਦਾ, ਤਾਂ ਕਿ ਸਪੈਸ਼ਲ ਬੈਂਚ ਕੋਈ ਕੰਸਟੀਟਿਊਟ ਹੋਵੇ ਜਿਹੜਾ ਇਹ ਤੈਅ ਕਰੇ ਕਿ ਜੇ ਲੋਕ ਕਿਸੇ ਨੂੰ ਚੁਣਦੇ ਨੇ ਮੈਂਬਰ ਪਾਰਲੀਮੈਂਟ, ਭਾਵੇਂ ਉਹ ਜੇਲ੍ਹ 'ਚ ਕਿਉਂ ਨਾ ਹੋਵੇ, ਉਹ ਘੱਟੋ ਘੱਟ ਪਾਰਲੀਮੈਂਟ 'ਚ ਜ਼ਰੂਰ ਜਾਵੇ। ਫਿਰ ਉਹ ਫੰਡ ਦੇਣਾ ਚਾਹੁੰਦਾ ਸੀ, ਜਦੋਂ ਹੜ੍ਹ ਆਏ ਉਹਦੇ ਫੰਡ ਨਹੀਂ ਦੇਣ ਦਿੱਤੇ ਗਏ। ਹੁਣ ਉਹ ਚੋਣ ਪ੍ਰਚਾਰ ਵੀ ਕਰਨਾ ਚਾਹ ਰਿਹਾ ਸੀ ਅੰਮ੍ਰਿਤਪਾਲ ਸਿੰਘ, ਫਿਰ ਨਹੀਂ ਉਹਨੂੰ ਬਾਹਰ ਆਉਣ ਦਿੱਤਾ ਗਿਆ ਹਜੇ ਤੱਕ। ਇਹ ਸਾਰੀਆਂ ਗੱਲਾਂ ਨੇ ਜਿਹੜੇ ਮੁੱਦਿਆਂ ਦੇ ਰੂਪ ਦੇ ਵਿੱਚ ਉਸ ਹਲਕੇ 'ਚ ਖੜ੍ਹੇ ਨੇ ਔਰ ਜਿਹੜੇ ਉੱਥੋਂ ਦੇ ਲੋਕ ਨੇ, ਉਹ ਬੀਜੇਪੀ ਨੂੰ ਵੀ ਔਰ ਆਮ ਆਦਮੀ ਪਾਰਟੀ ਨੂੰ ਵੀ ਇਹਨਾਂ ਸਵਾਲਾਂ ਦੇ ਜਵਾਬਾਂ ਦੇ ਹਿਸਾਬ ਨਾਲ ਵੋਟ ਕਰਨਗੇ। ਫਿਰ ਦਿੱਲੀ 'ਚ ਸਰਕਾਰ ਸੀ, ਛੱਡ ਸਕਦੇ ਸੀ ਪ੍ਰੋਫੈਸਰ ਭੁੱਲਰ ਨੂੰ। ਪ੍ਰੋਫੈਸਰ ਭੁੱਲਰ ਨੂੰ ਦਿੱਲੀ 'ਚ ਸੈਂਟੈਂਸ ਰਿਵਿਊ ਬੋਰਡ ਨੇ ਕਈ ਵਾਰ ਮੀਟਿੰਗਾਂ ਕੀਤੀਆਂ, ਨਹੀਂ ਛੱਡਿਆ। ਹੁਣ ਉੱਥੇ ਹਾਈ ਕੋਰਟ ਨੇ ਫਿਰ ਹੁਕਮ ਦਿੱਤਾ ਕਿ ਦਿੱਲੀ ਦੀ ਸਰਕਾਰ ਦੁਬਾਰਾ ਨਵੇਂ ਸਿਰੇ ਤੋਂ ਵਿਚਾਰ ਕਰੇ ਪ੍ਰੋਫੈਸਰ ਭੁੱਲਰ ਦੀ ਰਿਹਾਈ ਤੇ। ਔਰ ਮੈਨੂੰ ਇਹ ਲੱਗਦਾ ਹੈ ਗਗਨਦੀਪ ਜੀ, ਅਗਲੇ 5-7 ਦਿਨਾਂ ਦੇ ਵਿੱਚ ਕਿਸੇ ਵੀ ਵੇਲੇ ਦਿੱਲੀ ਦੀ ਸਰਕਾਰ ਸੈਂਟੈਂਸ ਰਿਵਿਊ ਬੋਰਡ ਦੀ ਮੀਟਿੰਗ ਬੁਲਾ ਸਕਦੀ ਹੈ ਔਰ ਜਿੱਦਾਂ ਹੀ ਉਹਨਾਂ ਨੇ ਮੀਟਿੰਗ ਬੁਲਾਈ, ਪ੍ਰੋਫੈਸਰ ਭੁੱਲਰ ਦੀ ਰਿਹਾਈ ਦਾ ਫੈਸਲਾ ਸੈਂਟੈਂਸ ਰਿਵਿਊ ਬੋਰਡ ਨੇ ਕਰ ਦੇਣਾ। ਬੀਜੇਪੀ ਇਹ ਦਿਖਾਉਣਾ ਚਾਹੇਗੀ ਦੇਸ਼ ਭਰ 'ਚ ਕਿ ਅਸੀਂ ਸਿੱਖਾਂ ਦੇ ਨਾਲ ਖੜ੍ਹੇ ਹਾਂ, ਸਿੱਖ ਮਸਲਿਆਂ ਤੇ ਨਾਲ ਖੜ੍ਹੇ ਹਾਂ। ਔਰ ਦਿੱਲੀ ਦੀ ਸਰਕਾਰ, ਜਿੱਥੋਂ ਦੇ ਮੁੱਖ ਮੰਤਰੀ ਰੇਖਾ ਗੁਪਤਾ ਹੈ ਔਰ ਮਨਜਿੰਦਰ ਸਿਰਸਾ ਜਿਨ੍ਹਾਂ ਦਾ ਮੰਤਰੀ ਹੈ, ਉਹ ਇਹ ਦਿਖਾਉਣਾ ਚਾਹਣਗੇ ਕਿ ਅਸੀਂ ਸਿੱਖਾਂ ਦੇ ਨਾਲ ਖੜ੍ਹੇ ਹਾਂ। ਆਰਪੀ singh ਬੀਜੇਪੀ ਦੇ ਬੁਲਾਰੇ, ਤਰਲੋਚਨ ਸਿੰਘ ਸਾਬਕਾ ਰਾਜ ਸਭਾ ਮੈਂਬਰ ਜਿਹੜੇ 90 ਸਾਲ ਉਮਰ ਟੱਪ ਗਏ, ਉਹਨਾਂ ਨੇ ਸਿੱਖ ਕੌਮ ਲਈ ਸੰਘਰਸ਼ ਕੀਤਾ ਦਿੱਲੀ 'ਚ।
ਉਹ ਲਗਾਤਾਰ ਇਹਨਾਂ ਯਤਨਾਂ 'ਚ ਹੈ ਕਿ ਪ੍ਰੋਫੈਸਰ ਭੁੱਲਰ ਦੀ ਰਿਹਾਈ ਹੋਵੇ। ਔਰ ਅਗਰ ਚੋਣਾਂ ਤੋਂ ਪਹਿਲਾਂ ਪਹਿਲਾਂ ਪ੍ਰੋਫੈਸਰ ਭੁੱਲਰ ਦੀ ਰਿਹਾਈ ਹੋ ਗਈ 11 ਨਵੰਬਰ ਤੋਂ ਪਹਿਲਾਂ, ਤੇ ਬੀਜੇਪੀ ਉਹਨੂੰ ਪ੍ਰਚਾਰੂਗੀ ਵੀ, ਬੀਜੇਪੀ ਨੂੰ ਵੀ ਉਹਦਾ ਫਾਇਦਾ ਮਿਲੂਗਾ, ਪਰ ਆਮ ਆਦਮੀ ਪਾਰਟੀ ਨੂੰ ਉਹਦਾ ਘਾਟਾ ਜਾਊਗਾ, ਕਿਉਂਕਿ ਆਮ ਆਦਮੀ ਪਾਰਟੀ ਨੇ, ਉਹਨਾਂ ਕੋਲੇ ਮੌਕਾ ਸੀ ਕਿ ਉਹ ਸਿੱਖ ਪੰਥ ਦੀ ਇੱਕ ਗੱਲ ਸੁਣ ਕੇ ਉਹਨਾਂ ਨੂੰ ਰਿਹਾ ਕਰ ਦਿੰਦੇ, ਕਿਉਂਕਿ ਉਹ ਦਿਮਾਗੀ ਸੰਤੁਲਨ ਗਵਾ ਚੁੱਕਿਆ ਵਿਅਕਤੀ ਪ੍ਰੋਫੈਸਰ ਭੁੱਲਰ, ਫਾਂਸੀ ਤੋਂ ਉਮਰ ਕੈਦ 'ਚ ਤਬਦੀਲ ਹੋਇਆ, ਕਿੰਨੇ ਸਾਲ ਉਹਨੇ ਜੇਲ੍ਹ 'ਚ ਕੱਟ ਲਏ। ਜਦੋਂ rajiv ਗਾਂਧੀ ਦਾ ਮਰਡਰ ਕਰਨ ਵਾਲੇ ਆਪੋ ਆਪਣੇ ਘਰੇ ਚਲੇ ਗਏ, ਪ੍ਰਧਾਨ ਮੰਤਰੀ ਦਾ ਮਰਡਰ ਕਰਨ ਵਾਲੇ ਆਪੋ ਆਪਣੇ ਘਰੇ ਚਲੇ ਗਏ ਫਾਂਸੀਆਂ ਤੋਂ ਉਮਰ ਕੈਦਾਂ 'ਚੋਂ ਰਿਹਾ ਹੋ ਕੇ, ਤੇ ਫਿਰ ਸਿੱਖ ਕੈਦੀਆਂ ਦੇ ਨਾਲ ਇਸ ਤਰ੍ਹਾਂ ਵੱਖਰਾ ਵਿਹਾਰ ਕਿਉਂ? ਇਹ ਸਵਾਲ ਜਿਹੜੇ ਇਹ ਸਿੱਖ ਮੁੱਦਿਆਂ 'ਚ ਸ਼ਾਮਲ ਹੈ। ਇਹ ਉੱਥੇ ਪ੍ਰਭਾਵੀ ਹੈ ਤਰਨ ਤਾਰਨ ਦੇ ਵਿੱਚ। ਔਰ ਹੁਣ ਇੱਕ ਬੜਾ ਦਿਲਚਸਪ ਫੈਕਟਰ ਹੈ, ਇਹਦਾ ਮਤਲਬ ਹੈ bhagwant mann ਦਾ ਟੈਸਟ ਹੈ। ਜੇ ਤਾਂ bhagwant mann ਜਿਤਾ ਕੇ ਲੈ ਗਿਆ, ਇਹਦਾ ਮਤਲਬ ਹੈ bhagwant mann ਆਪਣੇ ਦਮ ਤੇ ਆਮ ਆਦਮੀ ਪਾਰਟੀ ਨੂੰ ਲਈ ਖੜਾ ਪੰਜਾਬ 'ਚ। ਜੇ ਝਾੜੂ ਨਾ ਜਿੱਤਿਆ ਇਹ ਜ਼ਿਮਨੀ ਚੋਣ, ਫਿਰ ਇਹ ਮੰਨ ਕੇ ਚੱਲੋ ਕਿ 27 'ਚ ਝਾੜੂ ਨੂੰ 27 ਤੱਕ ਪਹੁੰਚਦੇ ਪਹੁੰਚਦੇ ਸਿੱਖ ਮੁੱਦਿਆਂ ਤੇ ਆਪਣਾ ਸਟੈਂਡ ਕਲੀਅਰ ਕਰਨਾ ਪਊਗਾ, ਸਿੱਖ ਮੁੱਦੇ ਹੱਲ ਕਰਨੇ ਪੈਣਗੇ ਔਰ ਸਿੱਖਾਂ 'ਚ ਆਪਣਾ ਆਧਾਰ ਨਵੇਂ ਸਿਰੇ ਤੋਂ ਖੜਾ ਕਰਨਾ ਪਊਗਾ, panthak ਵੋਟਰਾਂ 'ਚ ਆਪਣਾ ਆਧਾਰ ਨਵੇਂ ਸਿਰੇ ਤੋਂ ਖੜਾ ਕਰਨਾ ਪਊਗਾ। ਨਹੀਂ ਤਾਂ ਇਹ ਮੰਨ ਲੈਣ ਝਾੜੂ ਵਾਲੇ ਕਿ 27 'ਚ ਸਾਡੀ ਸਰਕਾਰ ਓਨੀ ਕੁ ਔਖੀ ਹੈ ਜਿੰਨੀ ਕੁ ਕਾਂਗਰਸ ਦੀ, ਜਿੰਨੀ ਕੁ ਬੀਜੇਪੀ ਦੀ, ਜਿੰਨੀ ਕੁ akali dal ਦੀ ਤੇ ਜਿੰਨੀ ਕੁ ਬਾਕੀਆਂ ਦੀ। ਭਾਵ ਫਿਰ ਝਾੜੂ ਇਹ ਮੰਨ ਕੇ ਨਾ ਚੱਲੇ ਕਿ ਸਾਡੀ ਸਰਕਾਰ ਆਈ ਪਈ ਹੈ। ਫਿਰ ਇਹ ਕੁਝ ਨਹੀਂ ਪਤਾ ਲੋਕਾਂ ਨੇ ਉਸ ਵੇਲੇ ਕਿਹੜੇ ਮੁੱਦਿਆਂ ਤੇ ਕਿਸ ਪਾਰਟੀ ਨੂੰ ਵੋਟ ਕਰਨੀ ਹੈ। ਹੁਣ ਇਹ ਤਿੰਨ ਪਾਰਟੀਆਂ ਦਾ ਕੰਮ ਤਾਂ, ਦੋ ਦਾ ਤਾਂ ਮੈਂ ਗੱਲ ਕਰਤੀ, ਬੀਜੇਪੀ ਦੀ ਕਰਤੀ, ਝਾੜੂ ਦੀ ਕਰਤੀ। ਕਾਂਗਰਸ, ਰਾਜਾ ਵੜਿੰਗ ਨੇ ਜਿਸ ਦਿਨ ਦਾ ਉੱਥੇ ਖਾਲਿਸਤਾਨ ਦਾ ਜ਼ਿਕਰ ਕੀਤਾ ਹੈ, ਕਾਂਗਰਸ ਦੌੜ ਚੋਂ ਅੱਧੀ ਬਾਹਰ ਹੋ ਗਈ, ਕਿਉਂਕਿ ਖਾਲਿਸਤਾਨ ਮੁੱਦਾ ਹੀ ਨਹੀਂ ਹੈ। ਸਿੱਖ ਮਸਲੇ, ਸਿੱਖ ਮੰਗਾਂ ਔਰ ਖਾਲਿਸਤਾਨ ਇਹ ਵੱਖਰੀ ਵੱਖਰੀ ਗੱਲ ਹੈ। ਉੱਥੇ ਲੋਕ ਸਿੱਖ ਮੁੱਦਿਆਂ ਤੇ, ਸਿੱਖ ਮੰਗਾਂ ਤੇ ਸੰਘਰਸ਼ ਕਰ ਰਹੇ ਨੇ, ਖਾਲਿਸਤਾਨ ਲਈ ਸੰਘਰਸ਼ ਨਹੀਂ ਕਰ ਰਹੇ। ਖਾਲਿਸਤਾਨ ਇੱਕ ਵੱਖਰੀ ਕਿਸਮ ਦਾ ਏਜੰਡਾ ਹੈ ਜਿਹਦੇ ਤੇ ਅੱਜ ਦੇ ਸਮੇਂ ਪਹਿਲ ਨਹੀਂ ਹੈ। ਪਹਿਲੇ ਮਸਲੇ ਨੇ ਨਸ਼ਿਆਂ ਤੋਂ ਅਸੀਂ ਕਿਵੇਂ ਜਿੱਤਣਾ, ਨੌਜਵਾਨਾਂ ਦੇ ਉੱਤੇ NSA ਬਿਨਾਂ ਮਤਲਬ ਤੋਂ ਨਾ ਲੱਗਣ ਔਰ ਬੰਦੀ ਸਿੰਘਾਂ ਦੇ ਮਾਮਲੇ ਹੱਲ ਹੋਣ। ਇਹ ਮਸਲੇ ਪ੍ਰਾਇਓਰਟੀ ਤੇ ਹੈ, ਪਹਿਲ ਦੇ ਉੱਤੇ ਹੈ। ਖਾਲਿਸਤਾਨ ਦਾ ਮੁੱਦਾ ਰਾਜਾ ਵੜਿੰਗ ਨੇ ਸੁਰਖੀਆਂ 'ਚ ਤਾਂ ਲਿਆਤਾ, ਪਰ ਜਦੋਂ ਰਾਜਾ ਵੜਿੰਗ ਖਾਲਿਸਤਾਨ ਦੀ ਗੱਲ ਕਰਦਾ ਹੈ, ਫਿਰ ਉੱਥੇ ਲੋਕਾਂ ਨੂੰ ਪੁਲਿਸ ਦਾ ਤਸ਼ੱਦਦ ਵੀ ਯਾਦ ਆ ਗਿਆ। ਉਹ ਅੱਤਵਾਦੀ ਗਲਤ ਸੀ ਜਿਨ੍ਹਾਂ ਨੇ ਬੇਕਸੂਰਾਂ ਦਾ ਮਰਡਰ ਕੀਤਾ। ਉਹ ਪੁਲਿਸ ਵਾਲੇ ਵੀ ਗਲਤ ਸੀ ਜਿਨ੍ਹਾਂ ਨੇ ਝੂਠੇ ਮੁਕਾਬਲੇ ਬਣਾਏ ਨੇ, ਭਾਵੇਂ ਉੱਥੇ ਝਬਾਲ ਹੈ, ਤਰਨ ਤਾਰਨ ਹੈ ਜਾਂ ਉੱਥੇ ਹੋਰ ਬਹੁਤ ਸਾਰੇ ਇਲਾਕੇ ਨੇ, ਬਟਾਲਾ, ਤਰਨ ਤਾਰਨ, ਗੁਰਦਾਸਪੁਰ, ਸਰਹੱਦੀ ਇਲਾਕਿਆਂ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਬਣੇ, ਉਹ ਸਾਰੇ ਕਾਂਗਰਸ ਵੇਲੇ ਬਣੇ।
ਜ਼ਿਆਦਾਤਰ ਕਾਂਗਰਸ ਵੇਲੇ ਬਣੇ। ਸੋ ਖਾਲਿਸਤਾਨ ਦੀ ਗੱਲ ਕਰਨਾ ਰਾਜਾ ਵੜਿੰਗ ਦਾ, ਇਹਦਾ ਮਤਲਬ ਹੈ ਲੋਕਾਂ ਦੇ ਉਹ ਪੁਰਾਣੇ ਜ਼ਖਮ ਹਰੇ ਹੋ ਗਏ ਵੀ ਝੂਠੇ ਮੁਕਾਬਲੇ ਵੀ ਤੁਹਾਡੀ ਪੁਲਿਸ ਨੇ ਬਣਾਏ ਸੀ ਤੇ ਜਿਨ੍ਹਾਂ ਅਫਸਰਾਂ ਨੂੰ ਤੁਸੀਂ ਸਜ਼ਾਵਾਂ ਨਹੀਂ ਦਿੱਤੀਆਂ। ਸੋ ਅਫਸਰਾਂ ਨੇ ਝੂਠੇ ਮੁਕਾਬਲੇ ਕਰਕੇ ਮੁੰਡੇ ਮਾਰ ਕੇ ਆਪਣੀਆਂ ਤਰੱਕੀਆਂ ਤੇ ਸ਼ੋਹਰਤਾਂ ਹਾਸਲ ਕੀਤੀਆਂ ਤੇ ਆਪਣੇ ਘਰ ਭਰੇ। ਸੋ ਪੁਲਿਸ ਨੇ ਜਿੱਥੇ ਜਾਇਜ਼ ਐਨਕਾਊਂਟਰ ਕੀਤਾ ਉਹ ਗੱਲ ਸਮਝ ਆਉਂਦੀ ਹੈ, ਪਰ ਜਿੱਥੇ ਪੁਲਿਸ ਨੇ ਫਰਜ਼ੀ ਐਨਕਾਊਂਟਰ ਕੀਤਾ ਉਹ ਗਲਤ ਹੈ ਔਰ ਇਹ ਲੋਕਾਂ ਦੇ ਜ਼ਿਹਨ 'ਚ ਗੱਲ ਹੈ। ਇਸ ਕਰਕੇ ਕਾਂਗਰਸ ਇਹ ਮੰਨ ਕੇ ਬੈਠੀ ਹੈ ਕਿ ਅਸੀਂ 27 'ਚ ਸਰਕਾਰ ਬਣਾਉਣੀ ਹੈ ਤੇ ਤਰਨ ਤਾਰਨ 27 ਦਾ ਰਾਹ ਹੈ, ਤੇ ਫਿਰ ਕਾਂਗਰਸ ਨੂੰ ਦਿਖ ਜਾਣਾ ਵੀ ਕਾਂਗਰਸ ਦਾ 27 ਦਾ ਰਾਹ ਕਿਸ ਤਰ੍ਹਾਂ ਦਾ ਹੈ। ਸੋ ਕਾਂਗਰਸ ਦੇ ਰਾਹ 'ਚ ਵੀ ਕੰਡੇ ਨੇ, ਕੁਝ ਕੁ ਤਾਂ ਉਹਨਾਂ ਦੇ ਆਪਣੇ ਲੀਡਰ ਵਿਛਾ ਕੇ ਰੱਖਦੇ ਨੇ ਤੇ ਕੁਝ ਉਹਨਾਂ ਦੇ ਲੀਡਰ ਜਦੋਂ ਪੁੱਠੇ ਸਿੱਧੇ ਬਿਆਨ ਦਿੰਦੇ ਨੇ ਤੇ ਉਹ ਕੰਡੇ ਉੱਗ ਜਾਂਦੇ ਨੇ। ਹੁਣ ਰਹਿ ਗਈ ਗੱਲ sukhbir badal ਦੀ ਧਿਰ ਦੀ ਤੇ panthak ਧਿਰਾਂ ਦੀ। ਹੁਣ ਸਿਟਿੰਗ ਹੈ ਜਿਹੜਾ ਉੱਥੇ ਮੈਂਬਰ ਪਾਰਲੀਮੈਂਟ, ਉਹ ਅੰਮ੍ਰਿਤਪਾਲ singh ਹੈ। ਅੰਮ੍ਰਿਤਪਾਲ singh ਦੀ ਧਿਰ ਸਮਰਥਨ ਕਰਦੀ ਹੈ ਆਜ਼ਾਦ ਉਮੀਦਵਾਰ ਮਨਦੀਪ singh ਖਾਲਸਾ ਦਾ। ਉੱਥੇ ਬਾਲਟੀ ਚੋਣ ਨਿਸ਼ਾਨ ਮਿਲ ਗਿਆ ਮਨਦੀਪ singh ਖਾਲਸਾ ਨੂੰ। ਮਨਦੀਪ singh ਨਾਂ ਦੇ ਕੈਂਡੀਡੇਟ ਵੀ ਉੱਥੇ ਦੋ ਆ ਗਏ ਆਪਣੇ ਗਗਨ ਜੀ। ਇੱਕ ਮਨਦੀਪ ਆਜ਼ਾਦ ਕੈਂਡੀਡੇਟ ਭਰਿਆ, ਉਹ ਤਰਨ ਤਾਰਨ ਦਾ ਹੀ ਹੈ ਮਨਦੀਪ singh, ਉਹਦਾ ਚੋਣ ਨਿਸ਼ਾਨ ਮਾਈਕ ਹੈ। ਪਰ ਜਿਨ੍ਹਾਂ ਨੂੰ panthak ਧਿਰਾਂ ਸਮਰਥਨ ਕਰ ਰਹੀਆਂ ਨੇ ਉਹ ਹੈ ਮਨਦੀਪ singh ਖਾਲਸਾ, ਭਾਈ ਸੰਦੀਪ singh ਦਾ ਭਰਾ ਹੈ ਔਰ ਉਹ ਸਾਰੀਆਂ ਧਿਰਾਂ ਵੱਲੋਂ ਹਮਾਇਤ ਹੈ। ਸਿਮਰਨਜੀਤ singh ਮਾਨ ਦੀ ਪਾਰਟੀ ਵੱਲੋਂ ਹਮਾਇਤ ਹੈ। ਜਦੋਂ ਪਿਛਲੀ ਵਾਰੀ ਉੱਥੇ ਅੰਮ੍ਰਿਤਪਾਲ singh ਮਹਿਰੋਂ ਖੜਾ ਸੀ ਤੇ ਉਹ 6000 ਤੋਂ ਵੱਧ ਵੋਟਾਂ ਲੈ ਗਿਆ ਸੀ, ਉਹਨਾਂ ਦਾ ਸਮਰਥਨ ਮਨਦੀਪ singh ਨੂੰ ਹੈ। ਵਾਰਿਸ punjab ਦੀ ਜਥੇਬੰਦੀ ਦਾ ਸਮਰਥਨ ਮਨਦੀਪ singh ਨੂੰ ਹੈ ਔਰ ਵਾਰਿਸ punjab ਜਥੇਬੰਦੀ ਦੇ ਜਿਹੜੇ ਨੌਜਵਾਨ ਮੁੰਡੇ ਨੇ ਉਹਨਾਂ ਨੇ ਹੜ੍ਹਾਂ 'ਚ ਬਹੁਤ ਮਦਦ ਕੀਤੀ ਹੈ ਲੋਕਾਂ ਦੀ। ਸੋ ਭਾਵੇਂ ਜਿੱਥੇ ਚੋਣ ਹੋ ਰਹੀ ਆ ਉਹ ਸਾਰਾ ਇਲਾਕਾ ਹੜ੍ਹਾਂ ਨਾਲ ਪ੍ਰਭਾਵਿਤ ਨਹੀਂ ਸੀ, ਪਰ ਤਰਨ ਤਾਰਨ ਦੇ ਲੋਕ ਸਾਰੇ ਜ਼ਿਲ੍ਹੇ ਦੇ ਨਾਲ ਸੰਬੰਧਿਤ ਨੇ ਔਰ ਉੱਥੇ ਕਿਤੇ ਨਾ ਕਿਤੇ ਹੜ੍ਹਾਂ ਦਾ ਪ੍ਰਕੋਪ ਰਿਹਾ ਤੇ ਵਾਰਿਸ punjab ਜਥੇਬੰਦੀ ਨੇ ਕਾਫੀ ਉੱਥੇ ਲੋਕਾਂ ਦੀ ਮਦਦ ਕੀਤੀ ਹੈ। ਉਧਰ ਪੁਨਰ ਸੁਰਜੀਤ akali dal ਹੈ, ਪੰਜ ਮੈਂਬਰੀ ਕਮੇਟੀ ਹੈ, panthak ਕੌਂਸਲ ਹੈ, ਬੀਬੀ ਸਤਵੰਤ ਕੌਰ ਨੇ, ਇਹਨਾਂ ਸਾਰਿਆਂ ਦਾ ਸਮਰਥਨ ਮਨਦੀਪ singh ਦੇ ਨਾਲ ਹੈ। ਔਰ ਮਨਦੀਪ singh ਨੌਜਵਾਨ ਮੁੰਡਾ ਹੈ ਔਰ ਲੋਕਾਂ ਨੂੰ ਆਪਣੇ ਸ਼ਬਦਾਂ ਨਾਲ ਪ੍ਰਭਾਵਿਤ ਕਰਦਾ ਹੈ। ਉਹ ਕਹਿੰਦਾ ਅਸੀਂ ਤਾਂ ਲੜਨਾ ਨਹੀਂ ਸੀ ਚਾਹੁੰਦਾ, ਪੰਥ ਚਾਹੁੰਦਾ ਸੀ, ਪੰਥ ਨੇ ਡਿਊਟੀ ਲਾਈ ਆ, ਅਸੀਂ ਆ ਗਏ ਹਾਂ। ਇਹਦਾ ਮਤਲਬ ਹੈ ਕਿ ਮਨਦੀਪ singh ਦੇ ਨਾਲ ਆਪ ਮੁਹਾਰੇ ਵੱਡੀ ਗਿਣਤੀ ਸੰਗਤਾਂ ਔਰ sikh ਜਥੇਬੰਦੀਆਂ ਖੜੀਆਂ ਨੇ। ਹੁਣ sukhbir badal ਦਾ ਮੈਂ ਜ਼ਿਕਰ ਕਰਦਾ। sukhbir badal ਨੇ ਜਦੋਂ ਹਰਮੀਤ singh ਸੰਧੂ ਛੱਡ ਕੇ ਗਿਆ, ਇਹ ਫੈਸਲਾ ਕਰਤਾ ਵੀ ਜਿਹੜਾ ਆਜ਼ਾਦ ਗਰੁੱਪ ਹੈ, ਜਿੱਥੇ ਬੀਬੀ ਸੁਖਵਿੰਦਰ ਕੌਰ ਰੰਧਾਵਾ ਆਜ਼ਾਦ ਗਰੁੱਪ ਦੀ ਅਗਵਾਈ ਕਰਦੇ ਨੇ, ਉਹਨਾਂ ਨੂੰ ਕੈਂਡੀਡੇਟ ਐਲਾਨਤਾ ਔਰ ਕਹਿੰਦੇ ਨੇ ਕਿ 40-42 ਪੰਚਾਇਤਾਂ ਨੇ ਜਿਹੜੀਆਂ ਉਹ ਆਜ਼ਾਦ ਗਰੁੱਪ ਦੀਆਂ ਨੇ। ਸੋ ਬੀਬੀ ਸੁਖਵਿੰਦਰ ਕੌਰ ਰੰਧਾਵਾ ਆ ਜੁਲਾਈ ਤੋਂ ਪ੍ਰਚਾਰ ਕਰ ਰਹੇ ਨੇ ਇੱਕ ਤਰੀਕੇ ਨਾਲ। ਉਹਨਾਂ ਨੇ ਵੀ ਹਲਕੇ 'ਚ ਪਛਾਣ ਬਣਾਈ ਹੈ, ਧਰਮੀ ਫੌਜੀ ਪਰਿਵਾਰ ਨਾਲ ਸੰਬੰਧਿਤ ਨੇ। ਬਹੁਤਾ ਖਿਆਲ ਧਰਮੀ ਫੌਜੀ ਪਰਿਵਾਰਾਂ ਦਾ akali dal ਨੇ ਪੁਰਾਣੇ ਸਮੇਂ 'ਚ ਇੰਨਾ ਰੱਖਿਆ ਨਹੀਂ ਜਿੰਨੀਆਂ ਐਤਕੀ ਗੱਲਾਂ ਕਰ ਰਹੇ ਨੇ akali dal ਵਾਲੇ, ਪਰ ਚਲੋ ਫਿਰ ਵੀ ਧਰਮੀ ਫੌਜੀ ਪਰਿਵਾਰ 'ਚੋਂ ਸੁਖਵਿੰਦਰ ਕੌਰ ਰੰਧਾਵਾ ਆਉਂਦੇ ਨੇ। ਧਰਮੀ ਫੌਜੀ ਜਿਹੜੇ ਵੋਟਰ ਨੇ ਉੱਥੇ ਪਰਿਵਾਰ ਨੇ, ਉਹ ਵੀ ਵੰਡੇ ਹੋਏ ਨੇ, ਕੋਈ ਮਨਦੀਪ ਸਿੰਘ ਖਾਲਸਾ ਨਾਲ ਜੁੜਿਆ, ਕੋਈ ਕਿਤੇ ਜੁੜਿਆ। ਇਹ ਆਮ ਹੁੰਦਾ ਡੈਮੋਕ੍ਰੇਸੀ ਦੇ ਵਿੱਚ। ਪਰ ਮੇਰਾ ਇਹ ਮੰਨਣਾ ਹੈ ਕਿ ਕਿਉਂ 40-42 ਪੰਚਾਇਤਾਂ ਦਾ ਜ਼ਿਕਰ ਹੋ ਰਿਹਾ ਹਲਕੇ 'ਚ, 2 ਲੱਖ ਦੇ ਕਰੀਬ ਵੋਟਰ ਨੇ ਔਰ 40-42 ਪੰਚਾਇਤਾਂ ਦਾ ਮਤਲਬ 40-42 ਪਿੰਡ ਹੋ ਗਏ ਕਿ ਉੱਥੇ akali dal ਚੰਗੇ ਮੁਕਾਬਲੇ 'ਚ ਆ ਸਕਦਾ ਅਗਰ ਆਜ਼ਾਦ ਗਰੁੱਪ ਨੂੰ ਵੋਟਾਂ ਪੈ ਗਈਆਂ। ਅਗਰ ਉਹ ਸਾਰੇ ਲੋਕ ਖੁਸ਼ ਹੋਏ ਕਿ ਆਜ਼ਾਦ ਗਰੁੱਪ ਨੇ ਬੜਾ ਚੰਗਾ ਕੀਤਾ, ਸੁਖਬੀਰ ਬਾਦਲ ਨਾਲ ਆ ਗਏ, ਫਿਰ ਵੀ ਜ਼ੋਰ ਸੁਖਬੀਰ ਬਾਦਲ ਵੀ ਲਾ ਰਿਹਾ ਹੈ। ਅੱਜ ਵੀ ਸ਼ਨੀਵਾਰ ਦੇ ਦਿਨ ਸੁਖਬੀਰ ਬਾਦਲ ਨੇ ਧਰਨਾ ਲਾਇਆ ਉੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ ਕਿ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਨੇ ਪੁਲਿਸ ਵੱਲੋਂ, ਤੇ ਪੂਰੇ punjab ਤੋਂ akali ਵਰਕਰਾਂ ਨੂੰ ਸੱਦਾ ਲਾਤਾ ਸੁਖਬੀਰ ਬਾਦਲ ਨੇ ਵੀ ਹੁਣ ਤੁਸੀਂ ਇੱਥੇ ਆ ਜਾਓ ਤਰਨ ਤਾਰਨ ਤੇ ਆਪਾਂ ਮੁਕਾਬਲਾ ਕਰਨਾ ਡਟ ਕੇ। ਸੋ ਇਹਨਾਂ ਸਾਰੇ ਹਾਲਾਤਾਂ 'ਚ ਗਗਨਦੀਪ ਜੀ, ਮੈਂ ਇਸ ਨਤੀਜੇ ਤੇ ਪਹੁੰਚਦਾ, ਮੇਰਾ ਅਨੁਮਾਨ ਇਹ ਕਹਿੰਦਾ ਹੈ, ਬਹੁਤ ਸਰਵੇਖਣ ਹੋ ਰਹੇ ਨੇ, ਕੋਈ ਕਿਸੇ ਦੀ ਗੱਲ ਕਰ ਰਿਹਾ ਸਰਵੇਖਣ, ਕੋਈ ਕਿਸੇ ਦੀ, ਮੈਨੂੰ ਇਹ ਲੱਗਦਾ ਹੈ ਕਿ ਇਸ ਵਾਰ ਤਰਨ ਤਾਰਨ ਦੀ ਜ਼ਿਮਨੀ ਚੋਣ 'ਚ ਪਹਿਲੀ ਨਜ਼ਰੇ ਜਿਹੜਾ ਮੈਨੂੰ ਮੁਕਾਬਲਾ ਹੁਣ ਦਿਖ ਰਿਹਾ ਉਹ ਸੁਖਬੀਰ ਬਾਦਲ ਦੀ ਧਿਰ ਦਾ ਮਨਦੀਪ ਸਿੰਘ ਖਾਲਸਾ ਨਾਲ ਦਿਖ ਰਿਹਾ, ਜੋ ਮੈਨੂੰ ਦਿਖ ਰਿਹਾ। ਹਰਮੀਤ ਸੰਧੂ ਨੂੰ ਮੈਂ ਕਮਜ਼ੋਰ ਨਹੀਂ ਕਹਿੰਦਾ, ਪਰ ਹਰਮੀਤ ਸੰਧੂ ਕਈ ਵਾਰੀ ਵਰਤੇ ਗਏ ਨੇ ਪੋਲੀਟੀਕਲ ਤੌਰ ਤੇ। ਉਹ 3 ਵਾਰ ਤਾਂ ਐਮਐਲਏ ਰਹਿ ਗਏ, ਲੋਕਾਂ ਨੇ ਦੇਖ ਲਿਆ ਹਰਮੀਤ ਸੰਧੂ, 2 ਵਾਰ ਹਾਰ ਗਏ, ਹੁਣ ਆਮ ਆਦਮੀ ਪਾਰਟੀ 'ਚ ਆਏ ਆ। ਜੇ ਹਜੇ ਵੀ ਹਲਕੇ ਦੀ ਹਾਲਤ ਐਡੀ ਮਾੜੀ ਹੈ ਸ਼ਹਿਰਾਂ 'ਚ, ਤੇ ਫਿਰ ਸਾਰੀ ਸ਼ਹਿਰੀ ਵੋਟ ਹਰਮੀਤ ਸੰਧੂ ਨੂੰ ਪੈ ਜੂ, ਇਹਦੇ ਤੇ ਵੀ ਸ਼ੱਕ ਹੈ। ਅੱਜ ਦਾ ਜਿਹੜਾ ਸਮਾਂ ਹੈ ਨਾ ਗਗਨਦੀਪ ਜੀ, ਲੋਕ ਚੱਲ ਕਿਸੇ ਨਾਲ ਰਹੇ ਹੁੰਦੇ, ਵੋਟ ਕਿਸੇ ਨੂੰ ਉਹਨਾਂ ਨੇ ਕਰਨੀ ਹੁੰਦੀ ਹੈ, ਕਿਉਂਕਿ ਕਈ ਗੱਲਾਂ ਉਹ ਸਮਾਜਦਾਰੀ 'ਚ ਕਿਸੇ ਨੇ ਕਿਸੇ ਤੋਂ ਕੰਮ ਕਰਾਇਆ ਹੁੰਦਾ, ਕੋਈ ਬਦਲੀ ਕਰਾਈ ਹੁੰਦੀ, ਪੁਰਾਣਾ ਅਹਿਸਾਨ ਹੁੰਦਾ, ਉਹ ਨਾਲ ਚੱਲਦੇ ਆ, ਪਰ ਉਹ ਵੋਟ ਆਪਣੀ ਮਰਜ਼ੀ ਤੇ ਪਾ ਕੇ ਆਉਂਦੇ ਆ।
ਜੀ,
ਸੋ ਮੈਨੂੰ ਇਹ ਲੱਗਦਾ ਕਿ panthak ਧਿਰਾਂ ਔਰ ਸੁਖਬੀਰ ਬਾਦਲ ਦੀ ਧਿਰ, ਇਹ ਦੋਵੇਂ ਧਿਰਾਂ ਆਹਮਣੇ ਸਾਹਮਣੇ ਨੇ ਔਰ ਹਰਮੀਤ ਸੰਧੂ ਨਾਲ ਹੈ, ਮਤਲਬ ਤੀਜਾ ਮੁਕਾਬਲਾ ਤਿਕੋਣਾ ਹੈ। ਤਿਕੋਣੇ ਮੁਕਾਬਲੇ ਦੇ ਵਿੱਚ ਵੀ ਪਹਿਲੀਆਂ ਦੋ ਧਿਰਾਂ ਮੈਂ akali dal ਔਰ panthak ਰੱਖਦਾ ਕਿ ਸੁਖਬੀਰ ਬਾਦਲ ਦੀ ਧਿਰ ਔਰ ਮਨਦੀਪ ਸਿੰਘ ਖਾਲਸਾ, ਇਹਨਾਂ ਨੂੰ ਮੈਂ ਅੱਗੇ ਰੱਖਦਾ ਔਰ ਹਰਮੀਤ ਸੰਧੂ ਪਹਿਲੇ ਤਿੰਨਾਂ 'ਚ ਰੱਖਦਾ। ਸੋ ਮੁਕਾਬਲਾ ਤਿਕੋਣਾ ਹੈ, ਪਰ ਮੁੱਖ ਰੂਪ 'ਚ ਮੁਕਾਬਲਾ ਹਜੇ ਦੋ ਧਿਰਾਂ ਦਾ ਹੈ। ਪਿੰਡਾਂ 'ਚ ਮੈਨੂੰ ਚਿੰਤਾ ਹੈ ਕਿ ਝਾੜੂ ਚੰਗੀ ਪਰਫਾਰਮੈਂਸ ਕਰ ਪਾਊਗਾ ਜਾਂ ਨਹੀਂ, ਕਿਉਂਕਿ ਜਿੱਥੇ panthak ਮਸਲੇ ਆ ਗਏ ਉੱਥੇ ਇਸ ਵਾਰ ਝਾੜੂ ਨੂੰ ਉਸ ਪੱਧਰ ਤੇ ਵੋਟ ਮਿਲੂਗੀ, ਮੈਨੂੰ ਇਹਦੀ ਗੁੰਜਾਇਸ਼ ਘੱਟ ਲੱਗਦੀ ਹੈ, ਭਾਵੇਂ ਇਹ ਜ਼ਿਮਨੀ ਚੋਣ ਹੈ। ਸੋ ਇਸ ਕਰਕੇ ਮੈਂ ਇਸ ਰੂਪ 'ਚ ਤਰਨ ਤਾਰਨ ਦੀ ਜ਼ਿਮਨੀ ਚੋਣ ਨੂੰ ਦੇਖਦਾ।
ਡੱਲਾ ਸਾਹਿਬ, ਇਸ ਦੇ ਨਾਲ ਹੀ ਜਿਹੜੇ ਸਭ ਤੋਂ ਵੱਡਾ ਸਵਾਲ ਤਰਨਤਾਰਨ ਚੋਣਾਂ ਨੂੰ ਲੈ ਕੇ ਬਣਿਆ ਕਿ ਜਿਸ ਤਰੀਕੇ ਦੇ ਨਾਲ ਸੰਦੀਪ ਸਿੰਘ ਸਨੀ ਦੇ ਭਰਾ ਨੂੰ ਉਤਾਰਿਆ ਗਿਆ, ਉਸ ਤੋਂ ਬਾਅਦ ਜਿਸ ਤਰੀਕੇ ਤੁਸੀਂ ਵੀ ਜ਼ਿਕਰ ਕੀਤਾ ਕਿ ਰਾਜੇ ਵੜਿੰਗ ਹੁਣਾਂ ਨੇ ਇੱਕ ਖਾਲਿਸਤਾਨ ਨਾਂ ਦਾ ਸ਼ਬਦ ਲੈਤਾ, ਉਸ ਤੋਂ ਬਾਅਦ ਜਿਸ ਤਰੀਕੇ ਨਾਲ ਇੱਕ ਵੇਵ ਨਵੀਂ ਖੜ੍ਹੀ ਹੋਈ, ਕਿਉਂਕਿ ਉਸ ਤੋਂ ਪਹਿਲਾਂ ਤੱਕ ਮਨਦੀਪ ਸਿੰਘ ਹੁਣਾਂ ਦੇ ਹੱਕ ਦੇ ਵਿੱਚ ਏਡੀ ਵੇਵ ਨਹੀਂ ਸੀ, ਪਰ ਉਸ ਤੋਂ ਬਾਅਦ ਜਿਸ ਤਰੀਕੇ panthak ਧਿਰਾਂ ਨੇ ਇੱਕ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਸਮਰਥਨ ਦਿੱਤਾ ਤੇ ਅੱਜ ਬੀਬੀ ਪਰਮਜੀਤ ਕੌਰ ਖਾਲੜਾ ਨੇ ਵੀ ਸਿੱਧੇ ਤੌਰ ਤੇ ਸਮਰਥਨ ਕੀਤਾ ਹੈ। ਪਰਮਜੀਤ ਕੌਰ ਖਾਲੜਾ ਦੇ ਸਮਰਥਨ ਦਾ ਕਿੰਨਾ ਕੁ ਆਧਾਰ ਵੇਖਦੇ ਹੋ ਕਿ ਤਰਨਤਾਰਨ ਦੇ ਵਿੱਚੋਂ ਉਹਨਾਂ ਦਾ ਸਮਰਥਨ ਮਿਲ ਜਾਣਾ ਮਨਦੀਪ ਸਿੰਘ ਹੁਣਾਂ ਨੂੰ ਕਿੰਨਾ ਕੁ ਫਾਇਦਾ ਦੇਗਾ?
ਨਹੀਂ, ਇਹਦਾ ਬਿਲਕੁਲ ਫਾਇਦਾ ਮਿਲੇਗਾ, ਕਿਉਂਕਿ ਲੋਕ ਤਾਂ ਚਾਹੁੰਦੇ ਸੀ ਅਗਰ ਬੀਬੀ ਪਰਮਜੀਤ ਕੌਰ ਖਾਲੜਾ ਇਸ ਵਾਰ ਵਿਧਾਨ ਸਭਾ ਦੀ ਚੋਣ ਲੜਦੇ ਤਾਂ ਇਹ ਮੁਕਾਬਲਾ ਇੱਕ ਪਾਸੜ ਹੋ ਜਾਣਾ ਸੀ, ਕਿਉਂਕਿ ਜਦੋਂ ਦੀ ਸਿੱਧੂ ਮੂਸੇਵਾਲੇ ਨੇ ਵੀ ਤੰਜ ਕੱਸਿਆ ਹੈ ਕਿ ਤੁਸੀਂ ਹਰਾਤੀ ਬੀਬੀ ਪਰਮਜੀਤ ਕੌਰ ਖਾਲੜਾ, ਤੇ ਜਿੰਨਾ ਵੀ ਨੌਜਵਾਨ ਵਰਗ ਹੈ ਉਹ ਤਿਆਰ ਬੈਠਾ ਸੀ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਵੋਟਾਂ ਪਾਉਣ ਦੇ ਲਈ। ਉਹ ਨਹੀਂ ਲੜੇ, ਉਹਨਾਂ ਦਾ ਨਿੱਜੀ ਫੈਸਲਾ ਹੈ, ਪਰ ਉਹਨਾਂ ਦਾ ਸਮਰਥਨ ਦੇਣਾ ਮਨਦੀਪ ਸਿੰਘ ਦੇ ਲਈ ਇਹ ਫਾਇਦੇਮੰਦ ਸਾਬਤ ਹੋਏਗਾ। ਔਰ ਅਗਰ ਚੋਣ ਪ੍ਰਚਾਰ 'ਚ ਉਤਰ ਗਏ, ਬੀਬੀ ਪਰਮਜੀਤ ਕੌਰ ਖਾਲੜਾ ਆ ਗਏ ਚੋਣ ਪ੍ਰਚਾਰ 'ਚ, ਤੇ ਇਹ ਹੋਰ ਫਾਇਦੇਮੰਦ ਉਹਨਾਂ ਲਈ ਹੋ ਸਕਦਾ। ਤੁਸੀਂ ਹੁਣ ਇੱਕ ਗੱਲ ਦੇਖੋ, ਨਾ bhagwant mann ਨਾ sukhbir badal। Sukhbir Badal 24 ਦੀਆਂ ਲੋਕ ਸਭਾ ਚੋਣਾਂ ਦੇ ਦੌਰਾਨ ਕਈ ਵਾਰੀ ਅੰਮ੍ਰਿਤਪਾਲ ਸਿੰਘ ਦੇ ਉੱਤੇ ਤਿੱਖੀਆਂ ਟਿੱਪਣੀਆਂ ਕਰਦਾ ਸੀ, ਕਦੀ ਉਹਨੂੰ ਕੁਝ ਕਹਿਣਾ, ਕਦੀ ਉਹਨੂੰ ਕੁਝ ਕਹਿਣਾ, ਮੈਂ ਉਹ ਸ਼ਬਦ ਹੁਣ ਬੋਲਦਾ ਨਹੀਂ। ਤੇ bhagwant mann ਵੀ ਅੰਮ੍ਰਿਤਪਾਲ ਤੇ ਕਿਸ ਤਰ੍ਹਾਂ ਦੀਆਂ ਟਿੱਪਣੀਆਂ ਕਰਦਾ ਰਿਹਾ ਬਤੌਰ ਮੁੱਖ ਮੰਤਰੀ ਸਾਡਾ। ਪਰ ਹੁਣ ਜਦੋਂ ਉਹ ਰੈਲੀਆਂ 'ਚ ਜਾਂਦੇ, ਮੁੱਖ ਮੰਤਰੀ bhagwant mann ਹੋਣ ਜਾਂ sukhbir badal, ਅੰਮ੍ਰਿਤਪਾਲ ਸਿੰਘ ਦਾ ਨਾਮ ਆਪਣੀ ਜ਼ੁਬਾਨ ਤੋਂ ਨਹੀਂ ਲੈਂਦੇ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਹੈ ਕਿ punjab ਦੀਆਂ ਚੌਕਸੀ ਏਜੰਸੀਆਂ, CID ਹੋ ਗਿਆ, ਇੰਟੈਲੀਜੈਂਸ ਹੋ ਗਿਆ, ਉਹਨਾਂ ਨੇ ਦੱਸ ਰੱਖਿਆ bhagwant mann ਸਾਹਿਬ ਨੂੰ ਕਿ ਅੰਮ੍ਰਿਤਪਾਲ ਸਿੰਘ ਦੇ ਉੱਤੇ ਆਪਾਂ ਸ਼ਾਂਤੀ ਬਣਾ ਕੇ ਰੱਖਣੀ। ਅੱਜ ਦਾਅਵਾ ਕਰਨ bhagwant mann ਉੱਥੇ ਜਾ ਕੇ ਅੰਮ੍ਰਿਤਪਾਲ ਸਿੰਘ ਤੇ, ਜਿਵੇਂ ਪਹਿਲਾਂ ਉਹਨਾਂ ਬਾਰੇ ਜ਼ਿਕਰ ਕਰਦੇ ਸੀ। ਅੱਜ sukhbir badal ਬੋਲੇ ਅਵਾ ਤਵਾ ਅੰਮ੍ਰਿਤਪਾਲ ਸਿੰਘ ਬਾਰੇ। ਆ 30 ਤਰੀਕ ਨੂੰ ਫਿਰ ਫਾਈਨਲ ਬਹਿਸ ਹੈ ਜ਼ਮਾਨਤ ਤੇ ਬਿਕਰਮ ਸਿੰਘ ਮਜੀਠੀਆ ਦੀ, ਤੇ ਬਿਕਰਮ ਮਜੀਠੀਆ ਦੀ ਬਹੁਤੀ ਸੰਭਾਵਨਾ ਮੈਨੂੰ ਹੈ ਕਿ ਜ਼ਮਾਨਤ ਹੋ ਜਾਣੀ ਹੈ ਹਾਈ ਕੋਰਟ 'ਚ। ਅਗਰ ਜ਼ਮਾਨਤ ਹੋ ਗਈ 30 ਤਰੀਕ ਨੂੰ, 1 ਤਰੀਕ ਨੂੰ ਨਿਕਲ ਆਉਣਾ ਹੈ ਬਿਕਰਮ ਸਿੰਘ ਮਜੀਠੀਆ ਨੇ। ਪੁਲਿਸ ਨੇ ਐਫੀਡੇਵਿਟ ਦਿੱਤਾ ਕਿ ਅਸੀਂ ਘੱਟੋ ਘੱਟ 7 ਦਿਨ ਦਾ ਨੋਟਿਸ ਦੇਵਾਂਗੇ ਅਗਰ ਦੁਬਾਰਾ ਅਰੈਸਟ ਕਰਨਾ ਹੈ। ਇਹਦਾ ਮਤਲਬ ਹੈ ਬਿਕਰਮ ਮਜੀਠੀਆ ਤਿਆਰ ਹੈ, ਅਗਰ ਜ਼ਮਾਨਤ ਹੋ ਗਈ 30 ਨੂੰ, 1 ਤਰੀਕ ਨੂੰ ਤੁਸੀਂ ਉਹਨੂੰ ਜ਼ਿਮਨੀ ਚੋਣ ਦਾ ਪ੍ਰਚਾਰ ਕਰਦੇ ਵੇਖੋਗੇ, ਮੁੱਛਾਂ ਨੂੰ ਤਾਅ ਦਊਗਾ ਮਜੀਠੀਆ ਆ ਕੇ। ਤੇ ਜਿੱਦਣ ਮਜੀਠੀਆ ਬਾਹਰ ਆ ਗਿਆ, ਕੀ ਮਜੀਠੀਆ ਅੰਮ੍ਰਿਤਪਾਲ ਸਿੰਘ ਤੇ ਬੋਲੂਗਾ? ਇਹ ਮਜੀਠੀਆ ਦਾ ਵੀ ਟੈਸਟ ਹੋਣਾ। ਸੋ ਅੰਮ੍ਰਿਤਪਾਲ ਇਸ ਵਕਤ ਉਹ ਮੁੱਦਾ ਉੱਥੇ ਕਿ ਦੂਜੀਆਂ ਲੀਡਰਸ਼ਿਪ ਉਹਦੇ ਖਿਲਾਫ ਬੋਲ ਹੀ ਨਹੀਂ ਰਹੀਆਂ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਜੇ ਅਸੀਂ ਅੰਮ੍ਰਿਤਪਾਲ ਸਿੰਘ ਨੂੰ ਨਿੰਦਿਆ ਤੇ ਸਾਡਾ ਸਿਆਸੀ ਕੰਮ ਹੋ ਜਾਣਾ। ਇਹ ਸਥਿਤੀ ਉੱਥੇ ਬਣੀ ਹੈ। ਇਸ ਕਰਕੇ ਅੰਮ੍ਰਿਤਪਾਲ ਤੇ ਬੋਲ ਨਹੀਂ ਰਹੇ। bhagwant mann ਪਰਸੋਂ ਗਿਆ, ਮੈਂ ਤਰਨ ਤਾਰਨ ਸੁਣ ਰਿਹਾ ਸੀ, ਉਹ ਸੁਖਬੀਰ ਤੇ ਰਗੜੇ ਲਾ ਰਿਹਾ ਸੀ, ਬਾਜਵੇ ਤੇ ਬੋਲ ਰਿਹਾ ਸੀ, ਮਜੀਠੀਏ ਤੇ ਬੋਲ ਰਿਹਾ ਸੀ, ਅੰਮ੍ਰਿਤਪਾਲ ਤੇ ਨਹੀਂ ਬੋਲਿਆ ਮੁੱਖ ਮੰਤਰੀ।
ਪਰ ਡੱਲਾ ਸਾਹਿਬ, ਇਸ ਦੇ ਨਾਲ ਹੀ ਜੇ panthak ਤੇ ਸਾਈਡ ਦੀ ਗੱਲ ਕਰੀਏ ਤੇ ਜਿਸ ਤਰੀਕੇ ਨਾਲ ਜਦੋਂ ਦਸਤਾਰਬੰਦੀ ਹੋਣੀ ਸੀ kuldeep ਸਿੰਘ gadgaj ਹੋਣਾਂ ਦੀ, ਜਿਸ ਵਕਤ ਬਾਕੀ ਜਥੇਦਾਰਾਂ ਨੂੰ ਸੇਵਾ ਮੁਕਤ ਕੀਤਾ ਗਿਆ, kuldeep ਸਿੰਘ gadgaj ਹੋਣਾਂ ਨੂੰ ਜਦੋਂ ਦਸਤਾਰਬੰਦੀ ਹੋਣੀ ਤੇ ਉਹ ਸਵੇਰੇ ਹਨੇਰੇ ਦੇ ਵਿੱਚ ਤਕਰੀਬਨ 4 ਵਜੇ ਦੇ ਕਰੀਬ ਦਸਤਾਰਬੰਦੀ ਹੋ ਜਾਂਦੀ ਹੈ। ਉਸ ਤੋਂ ਬਾਅਦ ਬਹੁਤ ਰੌਲਾ ਪਿਆ ਕਿ ਜਾਣਬੁੱਝ ਕੇ panthak ਰਵਾਇਤਾਂ ਤੋਂ ਖਿਲਾਫ ਜਾ ਕੇ ਜਥੇਦਾਰ ਲਾਏ ਗਏ। ਪਰ ਜਿਸ ਤਰੀਕੇ ਨਾਲ ਹੁਣ ਦੁਬਾਰਾ ਮਾਹੌਲ ਬਣਾਇਆ ਕਿ ਹਾਲਾਂਕਿ ਉਹਨਾਂ ਨੇ ਸਨਮਾਨ ਸਮਾਰੋਹ ਦਾ ਨਾਂ ਦਿੱਤਾ, ਪਰ ਜਦੋਂ ਬਲਵੀਰ ਸਿੰਘ ਬੋਲ ਰਹੇ ਸੀ ਉਹਨਾਂ ਨੇ ਵੀ ਕਿਹਾ ਕਿ ਮੁੜ ਦਸਤਾਰਬੰਦੀ ਕੀਤੀ ਜਾ ਰਹੀ ਹੈ। ਇੱਕ ਜਥੇਦਾਰ ਜਿਨ੍ਹਾਂ ਨੂੰ ਲਾਇਆ ਗਿਆ ਸੀ, ਮੁੜ ਦਸਤਾਰਬੰਦੀ ਹੋਣਾ, ਪਹਿਲਾਂ ਤਾਂ ਜਿਹੜਾ ਮੁੜ ਦਸਤਾਰਬੰਦੀ ਸ਼ਬਦ ਆ, ਇਹਨੂੰ ਤੁਸੀਂ ਕਿਵੇਂ ਡਿਫਾਈਨ ਕਰਦੇ ਹੋ?
ਦੇਖੋ, ਮੈਨੂੰ ਇਹ ਲੱਗਦਾ ਹੈ ਕਿ ਕਿਤੇ ਨਾ ਕਿਤੇ ਬਾਬਾ ਬਲਵੀਰ ਸਿੰਘ ਹੁਣਾਂ ਕੋਲੇ ਲਗਾਤਾਰ ਪਹੁੰਚ ਕਰ ਰਹੇ ਸੀ ਵੱਖ-ਵੱਖ ਨੁਮਾਇੰਦੇ। shiromani ਗੁਰਦੁਆਰਾ ਪ੍ਰਬੰਧਕ ਕਮੇਟੀ ਲਗਾਤਾਰ ਪਹੁੰਚ ਕਰ ਰਹੀ ਹੋਣੀ ਹੈ ਬਾਬਾ ਬਲਬੀਰ ਸਿੰਘ ਹੁਣਾਂ ਕੋਲੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਬਾਬਾ ਬਲਬੀਰ ਸਿੰਘ ਹੁਣਾਂ ਦਾ ਕੱਦ ਵੀ ਬਹੁਤ ਵੱਡਾ ਹੈ ਔਰ ਉਹਨਾਂ ਦਾ ਸਮਰਥਨ ਅਗਰ ਮਿਲ ਜੇ ਤੇ ਇਹ ਬਹੁਤ ਵੱਡੀ ਗੱਲ ਹੈ। ਔਰ ਇਹ ਪਹਿਲੀ ਵਾਰੀ ਹੋਇਆ ਇਤਿਹਾਸ 'ਚ ਮੈਨੂੰ ਲੱਗਦਾ ਕਿ ਜਦੋਂ giani kuldeep singh gadgaj ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਜਥੇਦਾਰ ਐਲਾਨਿਆ ਗਿਆ ਔਰ ਕਾਰਜਕਾਰੀ ਜਥੇਦਾਰ ਐਲਾਨਿਆ ਗਿਆ, ਔਰ ਜਦੋਂ ਸੇਵਾ ਸੰਭਾਲਣੀ ਸੀ ਤੇ ਸੇਵਾ ਸੰਭਾਲ ਦਾ ਜਿਹੜਾ ਸਮਾਗਮ ਸੀ ਉਹ ਐਡੀ ਸ਼ਾਨੋ ਸ਼ੌਕਤ ਨਾਲ ਨਹੀਂ ਹੋਇਆ। ਦਸਤਾਰ ਲੈ ਕੇ ਨਹੀਂ ਗਏ ਸਾਡੇ ਹੈੱਡ ਗ੍ਰੰਥੀ ਸਾਹਿਬ, ਇਹ ਸਾਰੀਆਂ ਗੱਲਾਂ ਸਾਰਿਆਂ ਨੂੰ ਪਤਾ ਹੀ ਹੈ। ਹੁਣ ਇਹ ਕੋਸ਼ਿਸ਼ ਲਗਾਤਾਰ ਹੋ ਰਹੀ ਸੀ ਵੀ ਕਿਤੇ ਨਾ ਕਿਤੇ giani kuldeep singh gadgaj ਨੂੰ ਮਾਨਤਾ ਦਵਾਈ ਜਾਵੇ, ਕਿਉਂਕਿ ਆਮ ਹੀ ਕਹਿਣ ਲੱਗ ਗਈਆਂ ਸੀ ਵੱਡੀਆਂ panthak ਜਥੇਬੰਦੀਆਂ ਕਿ giani kuldeep singh gadgaj ਮਾਨਤਾ ਪ੍ਰਾਪਤ ਨਹੀਂ ਹੈ। ਔਰ ਤਖਤ ਸ੍ਰੀ ਪਟਨਾ ਸਾਹਿਬ ਦੇ ਨਾਲ ਤਖਤ ਸਾਹਿਬਾਨਾਂ ਦੇ ਅਹੁਦੇਦਾਰਾਂ ਦੇ ਵਿਚਾਲੇ, ਜਥੇਦਾਰ ਸਾਹਿਬਾਨਾਂ ਦੇ ਵਿਚਾਲੇ ਇੱਕ ਵਾਰੀ ਟਕਰਾਅ ਆ ਗਿਆ। ਉਹਨਾਂ ਨੇ ਜਦੋਂ ਕਾਰਵਾਈ ਕੀਤੀ ਤਖਤ ਸ੍ਰੀ ਪਟਨਾ ਸਾਹਿਬ ਵੱਲੋਂ, ਉਹਨਾਂ ਨੇ ਕਿਹਾ ਅਸੀਂ ਮੰਨਦੇ ਹੀ ਨਹੀਂ giani kuldeep singh gadgaj ਉਹਨਾਂ ਨੂੰ ਮਾਨਤਾ ਪ੍ਰਾਪਤ ਜਥੇਦਾਰ। ਇਹ ਬਹੁਤ ਵੱਡੀ ਗੱਲ ਸੀ। ਠੀਕ ਹੈ, ਬਾਅਦ ਦੇ ਵਿੱਚ ਉਹ ਵਿਵਾਦ ਸੁਲਝਾਇਆ ਗਿਆ, ਪਰ ਸੁਖਬੀਰ ਬਾਦਲ ਦੀ ਕੋਸ਼ਿਸ਼ ਇਹ ਸੀ ਕਿ panthak ਜਥੇਬੰਦੀਆਂ ਜਿਸ ਤਰ੍ਹਾਂ ਔਰ ਸਿੱਖ ਸੰਸਥਾਵਾਂ ਜਿਸ ਤਰ੍ਹਾਂ ਕਮਜ਼ੋਰ ਹੋ ਰਹੀਆਂ ਨੇ, ਇਲਜ਼ਾਮ ਸਾਰਾ ਸੁਖਬੀਰ ਬਾਦਲ ਤੇ ਆ ਰਿਹਾ ਹੈ, akali dal ਪ੍ਰਧਾਨ ਤੇ ਆ ਰਿਹਾ ਹੈ, ਤੇ ਸੁਖਬੀਰ ਬਾਦਲ ਔਰ akali dal ਪ੍ਰਧਾਨ ਦੇ ਤੌਰ ਤੇ ਉਹਦੀਆਂ ਕੋਸ਼ਿਸ਼ਾਂ ਸੀ ਕਿ ਇਹ ਮਸਲੇ ਹੌਲੀ-ਹੌਲੀ ਠੰਡੇ ਹੋਣ। ਗੁੱਸਾ ਭਾਵੇਂ ਉਹ panthak ਜਥੇਬੰਦੀਆਂ ਨੇ, ਭਾਵੇਂ ਦਮਦਮੀ ਟਕਸਾਲ ਹੈ, ਭਾਵੇਂ ਬਾਬਾ ਬਲਬੀਰ ਸਿੰਘ ਨੇ ਜਾਂ ਹੋਰ ਵੱਖ-ਵੱਖ ਟਕਸਾਲਾਂ ਨੇ। ਤੁਸੀਂ ਵੇਖੋ ਨਾ, ਜਿਹੜਾ ਹੁਣ ਸਮਾਗਮ ਰੱਖਿਆ ਕੀਤਾ ਗਿਆ ਉਹਨੂੰ ਸਨਮਾਨ ਸਮਾਰੋਹ ਦਾ ਨਾਮ ਦੇਣਾ ਪਿਆ। ਅਗਰ ਇਹ ਨਾ ਦਿੰਦੇ ਸਨਮਾਨ ਸਮਾਰੋਹ ਦਾ ਨਾਮ, ਫਿਰ ਤਾਂ ਆਪਣੇ ਆਪ ਹੀ ਇਹ ਮੰਨਿਆ ਜਾਣਾ ਸੀ ਵੀ ਇਹ ਤਾਂ ਆਪ ਹੀ ਮੰਨਦੇ ਨੇ ਕਿ ਮਾਨਤਾ ਪ੍ਰਾਪਤ ਨਹੀਂ ਸੀ giani kuldeep singh gadgaj। ਪਰ ਹੁਣ ਵੀ ਬਾਬਾ ਬਲਬੀਰ ਸਿੰਘ ਜ਼ਰੂਰ ਗਏ, ਬਹੁਤ ਸਾਰੀਆਂ ਸਿੱਖ ਸੰਸਥਾਵਾਂ ਦੇ ਨੁਮਾਇੰਦੇ ਨਹੀਂ ਗਏ।
haryana ਕਮੇਟੀ ਤੋਂ ਨਹੀਂ ਆਏ, ਫਿਰ ਟਕਸਾਲ ਤੋਂ ਬਾਬਾ ਧੂਮਾ ਨਹੀਂ ਆਏ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਕੋਸ਼ਿਸ਼ਾਂ ਹੋ ਰਹੀਆਂ ਨੇ ਔਰ ਹੁਣ ਵੀ ਮੈਨੂੰ ਇਹ ਲੱਗਦਾ ਕਿ ਜਿਸ ਤਰ੍ਹਾਂ ਨਾਲ ਕੱਲ੍ਹ ਦਾ ਅੱਜ ਦਾ ਸਮਾਗਮ ਚੱਲਿਆ, ਬਾਬਾ ਬਲਬੀਰ ਸਿੰਘ ਉਹਨਾਂ ਨੇ ਸੰਬੋਧਨ ਕੀਤਾ, ਹੋਰ ਸਿੱਖ ਆਗੂਆਂ ਨੇ ਸੰਬੋਧਨ ਕੀਤਾ, ਧਾਰਮਿਕ ਆਗੂਆਂ ਨੇ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਰੂਪ 'ਚ ਹੀ ਉਹਨਾਂ ਨੇ ਜ਼ਿਕਰ ਜ਼ਿਆਦਾ ਕੀਤਾ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਿਹੜੇ ਜਥੇਦਾਰ ਨੇ giani kuldeep singh gadgaj, ਸੋ ਉਹਨਾਂ ਦਾ ਅਸੀਂ ਸਨਮਾਨ ਕਰਨਾ ਹੈ। ਮੈਨੂੰ ਇਹ ਲੱਗਦਾ ਹੈ ਕਿ ਹੁਣ ਕਿਉਂਕਿ ਨਵੰਬਰ ਦੇ ਪਹਿਲੇ ਹਫਤੇ ਨਵੇਂ ਸਿਰੇ ਤੋਂ ਐਸਜੀਪੀਸੀ ਦੇ ਪ੍ਰਧਾਨ ਵੀ ਚੁਣੇ ਜਾਣੇ ਨੇ, ਸ਼ਾਇਦ ਹਰਜਿੰਦਰ ਸਿੰਘ ਧਾਮੀ ਨਾ ਬਣਨ, ਕਿਸੇ ਨਵੇਂ ਚਿਹਰੇ ਨੂੰ ਪ੍ਰਧਾਨ ਬਣਾਇਆ ਜਾਵੇ, ਪੂਰੀ ਕਾਰਜਕਾਰਨੀ ਬਦਲਣੀ ਹੈ। ਪਰ ਮੈਨੂੰ ਇਹ ਲੱਗਦਾ ਹੈ ਕਿ ਬਹੁਤ ਜਲਦ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਾਨੂੰ ਨਵੇਂ ਜਥੇਦਾਰ ਸਾਹਿਬ ਦੇਖਣ ਨੂੰ ਮਿਲ ਸਕਦੇ ਨੇ। ਮੈਨੂੰ ਇਹ ਲੱਗਦਾ ਉਹ ਹੁਣ ਕਦੋਂ ਆਉਂਦੇ ਨੇ ਉਹ ਫੈਸਲਾ ਤਾਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਰਨਾ ਹੈ। ਹੋ ਸਕਦਾ ਜਿੱਦਾਂ ਹੀ ਨਵੀਂ ਕਾਰਜਕਾਰਨੀ ਆਵੇ shiromani ਕਮੇਟੀ ਦੀ, ਨਵੇਂ ਪ੍ਰਧਾਨ ਆਉਣ ਤੇ ਨਵੀਂ ਕਮੇਟੀ ਆਵੇ ਤੇ ਫਿਰ ਉਹ ਪ੍ਰੋਸੈਸ ਸ਼ੁਰੂ ਕਰੇ, ਭਾਵੇਂ ਦਮਦਮੀ ਟਕਸਾਲ ਦੇ ਮੁਖੀ ਨੇ, ਭਾਵੇਂ ਬਾਬਾ ਬਲਬੀਰ ਜੀ ਨੇ ਤੇ ਭਾਵੇਂ ਹੋਰ ਸਿੱਖ ਸੰਸਥਾਵਾਂ ਨੇ। ਹੋ ਸਕਦਾ ਨਵੀਂ ਐਸਜੀਪੀਸੀ ਜਿੱਦਾਂ ਹੀ ਪ੍ਰਧਾਨ ਨਵਾਂ ਆਉਂਦਾ ਐਸਜੀਪੀਸੀ ਦਾ ਤੇ ਉਹ ਸਿੱਖ ਸੰਸਥਾਵਾਂ ਤੋਂ ਇੱਕ ਦੋ ਨਾਮ ਉਹਨਾਂ ਕੋਲੇ ਲੈ ਕੇ ਜਾਣ ਤੇ ਉਹਨਾਂ ਤੋਂ ਪ੍ਰਵਾਨਗੀ ਲੈਣ ਜਾਂ ਇੱਕ ਨਾਮ ਤੇ ਪ੍ਰਵਾਨਗੀ ਲੈਣ। ਸੋ ਮੈਨੂੰ ਲੱਗਦਾ ਨਵੰਬਰ ਮਹੀਨੇ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਵੇਂ ਜਥੇਦਾਰ ਵੀ ਸਾਨੂੰ ਵੇਖਣ ਨੂੰ ਮਿਲ ਸਕਦੇ ਨੇ। ਇਹ ਕੋਸ਼ਿਸ਼ ਹੈ ਹੁਣ ਬਤੌਰ ਪ੍ਰਧਾਨ sukhbir singh badal ਦੀ ਵੀ ਕਿ ਅਸੀਂ ਜਿਹੜੇ ਸਾਡੇ ਤੇ ਇਲਜ਼ਾਮ ਲੱਗਦੇ ਨੇ ਕਿ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਨੂੰ ਹਟਾਉਣ ਦੇ ਨਾਲ ਮਰਿਆਦਾਵਾਂ ਨੂੰ ਢਾਹ ਲੱਗੀ ਹੈ, ਸਿੱਖ ਸੰਸਥਾਵਾਂ ਨੂੰ ਢਾਹ ਲੱਗੀ ਹੈ, ਇਹਨੂੰ ਰਿਪੇਅਰ ਕਰੀਏ। ਸੋ ਇੱਕ ਤਰੀਕੇ ਨਾਲ ਜਿਹੜੇ ਜਥੇਦਾਰ ਸਾਹਿਬਾਨਾਂ ਦੇ ਅਹੁਦੇ ਨੇ ਉਹਨਾਂ ਦੀ ਸ਼ਾਨੋ ਸ਼ੌਕਤ ਅਸੀਂ ਨਵੇਂ ਸਿਰੇ ਤੋਂ ਬਹਾਲ ਕਰੀਏ, ਕੋਸ਼ਿਸ਼ਾਂ ਹੋ ਸਕਦੀਆਂ ਨੇ। ਮੈਨੂੰ ਲੱਗਦਾ ਇਹ ਕੋਸ਼ਿਸ਼ਾਂ ਦੇ ਵਿੱਚੋਂ ਨਿਕਲਿਆ ਪ੍ਰੋਸੈਸ ਹੈ।
ਬਿਲਕੁਲ। ਸੋ ਇਹ ਜ਼ਰੂਰ ਹੈ ਕਿ ਜਿਸ ਤਰੀਕੇ kuldeep singh gadgaj ਹੁਣਾਂ ਨੂੰ ਹੁਣ ਮੁੜ ਦਸਤਾਰਬੰਦੀ ਹੋਈ ਆ, ਪਰ ਇਸ ਦੇ ਵਿੱਚ ਸਵਾਲ ਡੱਲਾ ਸਾਹਿਬ ਇਹ ਬਹੁਤ ਵੱਡਾ ਰਿਹਾ ਕਿ ਵਿਰੋਧ ਦੋ ਵੱਡੀਆਂ ਧਿਰਾਂ ਕਰਦੀਆਂ ਨੇ panthak ਤੌਰ ਦੇ ਉੱਤੇ, ਇੱਕ ਤਾਂ ਬੁੱਢਾ ਦਲ ਦੇ ਮੁਖੀ ਬਾਬਾ ਬਲਬੀਰ ਸਿੰਘ ਹੋਣੀ ਤੇ ਦੂਜੇ ਪਾਸੇ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੂੰਮਾ ਹੋਣੀ ਨੇ।
ਹਰਨਾਮ ਸਿੰਘ ਉਹ ਵੀ ਨਹੀਂ ਆਏ ਅੱਜ। ਹਾਂ,
ਉਹ ਉਹਨਾਂ ਬਲਬੀਰ ਸਿੰਘ ਹੋਣੀ ਤਾਂ ਜਾ ਕੇ ਜਿਹੜੇ ਉਦੋਂ ਵਿਰੋਧ ਕਰਦੇ ਨੇ, ਕਹਿੰਦੇ ਨੇ ਕਿ ਜੇ ਸਾਡੇ ਖਿਲਾਫ ਜਾ ਕੇ ਦਸਤਾਰਬੰਦੀ ਹੋਈ ਤਾਂ ਇਸ ਦਾ ਵਿਰੋਧ ਹੋਏਗਾ। ਪਰ ਅੱਜ ਧੂੰਮਾ ਹੋਣਾਂ ਦਾ ਆਉਣਾ ਕਿਤੇ ਨਾ ਕਿਤੇ ਹਜੇ ਵੀ ਇਹ ਸਸਪੈਂਸ ਬਰਕਰਾਰ ਹੈ ਕਿ ਜਿਹੜੀ ਉਹ ਨਾਰਾਜ਼ਗੀ ਹਰਨਾਮ ਸਿੰਘ ਧੂੰਮਾ ਹੋਣਾਂ ਦੇ ਵਿੱਚ ਸੀ ਉਹ ਹਜੇ ਖਤਮ ਨਹੀਂ ਹੋਈ ਨਜ਼ਰ ਆ ਰਹੀ। ਇਕੱਲੇ ਬਲਬੀਰ ਸਿੰਘ ਹੋਣੀ ਆ ਕੇ ਆਪਣੀ ਦਸਤਾਰਬੰਦੀ ਕਰਕੇ ਚਲੇ ਗਏ।
ਦੇਖੋ, ਇਹਦੇ 'ਚ ਦੋ ਗੱਲਾਂ ਨੇ। ਬਾਬਾ ਬਲਬੀਰ ਸਿੰਘ ਧੂਮਾ ਉਹਨਾਂ ਨੇ ਤਾਂ ਇੱਕ panthak ਇਕੱਠ ਰੱਖਿਆ ਸੀ, ਉਹਦੇ ਵਿੱਚ ਖਾਲਸਾ ਦੀਵਾਨ ਤੋਂ ਨੁਮਾਇੰਦੇ ਆਏ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਤੋਂ ਨੁਮਾਇੰਦੇ ਆਏ, haryana ਕਮੇਟੀ ਤੋਂ ਆਏ ਔਰ ਮੰਗ ਪੱਤਰ ਦਿੱਤਾ ਗਿਆ ਸੀ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ। 15 ਦਿਨਾਂ ਦਾ ਅਲਟੀਮੇਟਮ ਦਿੱਤਾ ਗਿਆ ਸੀ। ਹਾਲਾਂਕਿ ਅੱਜ ਇੱਕ ਸਮਾਗਮ ਸੀ ਮਹਾਰਾਸ਼ਟਰ ਦੇ ਵਿੱਚ, ਸੋ ਇਹ ਕਿਹਾ ਜਾ ਰਿਹਾ ਕਿ ਬਾਬਾ ਹਰਨਾਮ ਸਿੰਘ ਧੂਮਾ ਉੱਥੇ ਰੁੱਝੇ ਸੀਗੇ, ਪਰ ਦਮਦਮੀ ਟਕਸਾਲ ਦੇ ਮੁਖੀ ਦੀ ਅਹਿਮੀਅਤ ਨੂੰ ਨਕਾਰਿਆ ਨਹੀਂ ਜਾ ਸਕਦਾ। ਉਹਨਾਂ ਦਾ ਨਾ ਆਉਣਾ, ਅਗਰ ਉਹਨਾਂ ਦੀ ਆਉਣ ਦੀ ਮਜਬੂਰੀ ਸੀ, ਉਹ ਕੋਈ ਸੁਨੇਹਾ ਭੇਜ ਸਕਦੇ ਸੀ ਆਪਣਾ, ਉਹ ਆਪਣੇ ਨੁਮਾਇੰਦੇ ਭੇਜ ਸਕਦੇ ਸੀ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਬਾਬਾ ਹਰਨਾਮ ਸਿੰਘ ਧੂਮਾ ਦੇ ਨਾਲ ਹਜੇ ਟਿਊਨਿੰਗ ਨਹੀਂ ਹੋਈ ਸੁਖਬੀਰ ਬਾਦਲ ਦੀ ਧਿਰ ਦੀ। ਮੈਂ ਇਹ ਕਹਿ ਸਕਦਾ, ਉਹਨਾਂ ਨਾਲ ਟਿਊਨਿੰਗ ਨਹੀਂ ਹੋਈ।
ਬਿਲਕੁਲ, ਸੋ ਜ਼ਰੂਰ ਹੈ ਕਿ ਜਿਸ ਤਰੀਕੇ ਦਾ panthak ਮਾਹੌਲ ਜਿਮਨੀ ਚੋਣਾਂ ਦੇ ਵਿੱਚ ਹੈ, ਦੂਜੇ ਪਾਸੇ panthak ਤੌਰ ਦੇ ਉੱਤੇ ਜਿਸ ਤਰੀਕੇ ਦਾ ਫੇਰ ਬਦਲ ਚੱਲ ਰਿਹਾ ਹੈ, ਇਹ ਤੋਂ ਇਹ ਸਾਫ਼ ਹੈ ਕਿ ਹਰ ਧਿਰ, ਚਾਹੇ ਉਹ panthak ਹੋਵੇ ਚਾਹੇ ਉਹ ਗੈਰ panthak ਹੋਵੇ, ਉਹ ਹਰ ਕੋਈ ਹਰ ਤਰੀਕੇ ਦਾ ਮਾਪਦੰਡ ਅਪਣਾ ਕੇ 2027 ਦਾ ਰਾਹ ਪੱਧਰਾ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਕਿਸੇ ਤਰੀਕੇ 2027 ਦੇ ਵਿੱਚ punjab ਦੇ ਵਿਧਾਨ ਸਭਾ 'ਚ ਪੱਬ ਟਿਕ ਜਾਣ। ਜਿਹਦੇ ਪੱਬ ਟਿਕ ਗਏ, ਉਹ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੀ ਮੱਲ punjab ਦੇ ਵਿੱਚ ਮਾਰੀ ਹੋਈ ਮਹਿਸੂਸ ਕਰੇਗਾ। ਪਰ ਫਿਲਹਾਲ ਦੇ ਲਈ ਤਰਨਤਾਰਨ ਜ਼ਿਮਨੀ ਚੋਣ ਦੇ ਉੱਤੇ ਸਭ ਦੀਆਂ ਨਿਗਾਹਾਂ ਟਿਕੀਆਂ ਨੇ ਕਿ ਜ਼ਿਮਨੀ ਚੋਣ ਦਾ ਨਤੀਜਾ ਕੀ ਆਉਂਦਾ, ਤੇ ਦੂਜੇ ਪਾਸੇ ਜੇਕਰ ਅਕਾਲ ਤਖਤ ਸਾਹਿਬ ਨੂੰ ਨਵੇਂ ਜਥੇਦਾਰ ਮਿਲਦੇ ਨੇ, ਕੀ ਨਵੇਂ ਪ੍ਰਧਾਨ ਦੇ ਨਾਲ ਨਵੇਂ ਜਥੇਦਾਰ ਮਿਲਣਗੇ ਜਾਂ ਪੁਰਾਣੇ ਪ੍ਰਧਾਨ ਦੇ ਨਾਲ ਨਵੇਂ ਜਥੇਦਾਰ ਮਿਲ ਸਕਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ? ਤੇ ਇਸ ਤੋਂ ਬਾਅਦ ਇੱਕ ਵੱਡਾ ਸਮੀਕਰਨ ਬਦਲੇਗਾ, ਉਹ ਬੇਸ਼ੱਕ ਸਮੀਕਰਨ akali dal badal ਦੇ ਲਈ ਬਦਲੇ ਜਾਂ ਫਿਰ akali dal ਜਿਹੜਾ ਪੁਨਰ ਸੁਰਜੀਤ ਬਣਾਇਆ ਗਿਆ ਪੰਜ ਮੈਂਬਰੀ ਕਮੇਟੀ ਉਹਦੇ ਲਈ ਬਦਲੇ, ਕੁਝ ਵੀ ਭਵਿੱਖ ਦੇ ਵਿੱਚ ਸੰਭਵ ਹੋ ਸਕਦਾ। ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਜੀ। ਸੋ ਬਹੁਤ ਧੰਨਵਾਦ ਜੀ। ਉਹ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਤੱਕ ਭੇਜੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਧੰਨਵਾਦ।